ਕੋਠੇ ਤੇ ਗਏ ਚਾੜ ਤੇ ਮਿੱਤਰਾਂ ਨੇ ਪਿੰਡ ਦਾ ਨਜ਼ਾਰਾ ਦੇਖਣਾ ਹੁੰਦਾ ਹੈ ਸ਼ਾਮ ਨੂੰ। ਉਸਤਾਦ ਸਾਡਾ ਕਹਿੰਦਾ ਖਾਣ ਪੀਣ ਜਾਣਾ ਕੁਛ ਹੈਂ, ਮੈਂ ਕਿਹਾ ਚੱਲ ਵੇ ਸ਼ਹਿਰ ਹੀ ਚੱਲਦੇ ਆ, ਤੇ ਸਕੂਟਰੀ ਤੇ ਆ ਗਏ ਆ।
ਹਾਂ,
ਆਹ ਤਾਏ ਨੇ ਪਾ ਕੇ ਦੱਸੀ ਹੁਣ, ਇਹ ਹੈਗੀ ਆ ਤਾਰੀ ਤਰਨ ਵਾਲੀ।
ਭੈਣ ਚੋ ਭਾਵੇਂ ਤਿੰਨ ਮੀਲ ਚਾਰ ਮੀਲ ਚੱਲ ਜਾ, ਡੁੱਬਣ ਥੋੜਾ ਦੇਣਾ ਹੈ। ਥੱਲੇ ਢਿੱਡ ਆ ਜਾਣੀ ਇਹਦੇ, ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਡੁੱਬਣ।
ਆ ਤੇ ਇਹ ਆ ਤੇ ਇਹ ਤੇ ਡੁੱਬਣੀ ਨਹੀਂ ਭੈਣ ਚ।
ਤੂੰ ਏਦਾਂ ਕਰੀ, ਟਰਾਈ ਮਾਰੀ, ਤੇਰਾ ਭਾਰ ਚਲੋ ਜਾ।
ਹਾਂ,
ਲੁੱਟ ਲਓ ਪੰਜਾਬੀ ਵੀਰ, ਲੁੱਟ ਲਓ, ਬਹੁਤ ਬੜੀ ਸੇਲ ਆ। ਮੋਮਸ, ਟਿੱਕੀ, ਫਰਾਈ, ਮਸ਼ਰੂਮ ਤੁਹਾਡੀ।
ਦੇਖੋ ਜੀ ਸਾਡਾ ਸ਼ਹਿਰ ਮੁਕੇਰੀਆਂ ਸਰਕਾਰੀ ਹਸਪਤਾਲ।
ਲਓ ਵੀ ਮਿੱਤਰ ਪਿਆਰੇ ਪੰਜਾਬੀ ਵੀਰੋ,
ਇਹ ਚੌਂਕ ਬੜਾ ਜੇ ਖਤਰਨਾਕ।
ਇਹੀ ਆ ਜਿਹੜੀ ਹਾਈ ਬੈਠ ਕੇ ਲਈ ਕਹਿੰਦੇ ਭਰਾ ਸੀ, ਪੁਲੀ ਆ, ਸੂਰਾਂ ਦਾ ਸੂਰ ਸੀ ਜਿਹੜੇ ਸਿਰ ਹੀ ਉਹ।
ਹਾਂ, ਮੀਟ ਮੂਟ ਬਹੁਤ ਖਾਂਦਾ। ਕੋਠੇ ਤੇ ਗਏ ਚਾੜ ਤੇ ਮਿੱਤਰਾਂ ਨੇ ਪਿੰਡ ਦਾ ਨਜ਼ਾਰਾ ਦੇਖਣਾ ਹੁੰਦਾ ਹੈ ਸ਼ਾਮ ਨੂੰ। ਪਿੰਡ ਕਾਹਦਾ ਸ਼ਹਿਰ ਹੀ ਆ ਤੇ ਸ਼ਹਿਰ ਕਾਹਦਾ ਬਾਜ਼ਾਰ ਹੀ ਆ। ਤੇ ਮਾੜੇ ਮੋਟੇ ਸ਼ਹਿਰ ਜਿਹੜਾ ਮਿੱਤਰਾਂ ਦਾ ਪਿੰਡ ਆ, ਤੇ ਅੱਡੇ ਤੇ ਜਾ ਕੇ ਜੇ ਤੁਹਾਨੂੰ ਕਦੇ ਰੌਣਕਾਂ ਦਿਖਾਈਆਂ, ਤੁਸੀਂ ਕਹਿਣਾ ਸ਼ਹਿਰ 'ਚ ਰਹਿੰਦੇ ਕਿ ਪਿੰਡ 'ਚ ਰਹਿੰਦੇ। ਗੁਰਦਾਸਪੁਰ ਰੋਡ ਤੇ ਮਿੱਤਰਾਂ ਦਾ ਪਿੰਡ ਆ। ਆ ਦੇਖੋ ਲੋਕਾਂ ਨੇ ਬਾਹਰੋਂ ਬਾਹਰ ਘਰ ਕੋਠੀਆਂ ਪਾ ਲਏ ਆ। ਉਸਤਾਦ ਸਾਡਾ ਕਹਿੰਦਾ ਖਾਣ ਪੀਣ ਜਾਣਾ ਕੁਛ ਹੈਂ, ਮੈਂ ਕਿਹਾ ਚੱਲ ਵੇ ਸ਼ਹਿਰ ਹੀ ਚੱਲਦੇ ਆ, ਤੇ ਸਕੂਟਰੀ ਤੇ ਆ ਗਏ ਆ।
ਹਾਂ,
ਆ ਭਾ ਲੱਗਾ, ਪਤਾ ਨਹੀਂ ਹੁਣ ਖਵਾਉਂਦਾ ਕੁਛ ਕਿ ਨਹੀਂ, ਘੰਟਾ ਹੋ ਗਿਆ ਲੱਗੇ ਨੂੰ। ਉਸਤਾਦ ਕਰਦੇ ਸਾਡਾ ਕੁਛ ਹੈਂ, ਮੁੰਡਾ ਬੀਬਾ ਉਹਦਾ ਮਸ਼ਰੂਮ ਬਣਾਉਂਦੇ ਆ ਸਾਡੇ ਲਈ ਉਸਤਾਦ ਸਾਡਾ।
ਸੂਪ ਸੂਪ ਨਾਲ ਕਹਿੰਦੇ
ਸੂਪ ਨਾਲ ਸੂਪ ਹੈ ਨਾਲ ਵੀ ਤੈਨੂੰ ਪਤਾ ਹੁਣ ਸਾਨੂੰ ਨਾਨ ਵੈਜ ਦੇ ਨਾਲ ਪੈਗ ਦੀ ਆਦਤ ਆ, ਤੇ ਹੁਣ ਫੇਰ ਮਸ਼ਰੂਮ ਦੇ ਨਾਲ ਅਸੀਂ ਸੂਪ ਕਰਾ ਲਿਆ, ਕਿਉਂਕਿ ਸਾਹਿਬਜ਼ਾਦਿਆਂ ਦਾ ਦਿਨ ਆ ਤੇ ਆਪਾਂ ਕੁਝ ਖਾਣਾ ਪੀਣਾ ਨਹੀਂ ਹੈਗਾ।
ਸੂਪ ਕਰਾ ਲਿਆ। ਹੂੰ, ਬਿਲਕੁਲ ਬਿਲਕੁਲ।
ਆ ਸਾਰੀਆਂ ਰੇਹੜੀਆਂ ਆ ਮੱਕੜ ਕੀ ਕਹਿੰਦੇ ਇਹਨੂੰ ਭਲਾ ਸਵਾਮ,
ਉਹ ਕਹਿੰਦੇ ਆ ਆਪਣੇ ਮੱਕੜ ਗਰਾਊਂਡ ਕਹਿੰਦੇ, ਰੇਹੜੀ ਬਾਜ਼ਾਰ ਕਹਿੰਦੇ ਨੇ।
ਮੱਕੜ ਗਰਾਊਂਡ। ਆਹੋ
ਬਹੁਤ ਰੇਹੜੀ ਲੱਗਦੀ ਯਾਰ, ਬਹੁਤ ਬਹੁਤ ਸਰ, ਮੈਂ ਕਿਹਾ ਬਹੁਤ ਬੜੀ ਬਹੁਤ ਬਹੁਤ ਬੜੀ ਸੇਲ ਲੱਗਦੀ ਹੈ ਤੇ ਲੁੱਟ ਲਓ ਪੰਜਾਬੀ ਵੀਰ, ਲੁੱਟ ਲਓ, ਬਹੁਤ ਬੜੀ ਸੇਲ ਆ।
ਲੈ ਹਾਂ, ਵਧੀਆ ਬਣਾਉਂਦੇ ਸਾਰੇ ਸਮਾਨ। ਬਹੁਤ ਬਹੁਤ ਬੜੀ ਲੱਗਦੀ, ਬਹੁਤ ਬੜੀ।
ਮੋਮਸ, ਟਿੱਕੀ, ਫਰਾਈ, ਮਸ਼ਰੂਮ, ਤੁਹਾਡੇ ਚਾਂਪਾਂ ਆ ਗਈਆਂ, ਬਰਗਰ, ਸੂਪ।
ਚਲ ਲੈ ਚੈੱਕ ਕਰ, ਵਧੀਆ ਬਣਾਇਆ ਬੰਦੇ ਨੇ, ਘਰ ਘਰ ਫੜ ਆ ਜਾਂਦਾ ਆ।
ਆਹ ਦੇਖੋ ਸੂਪ, ਇਹ ਸੂਪ ਜਿਹੜਾ ਹੈਗਾ ਨਾ ਇਹਦੀ ਅਮਰੀਕਾ।
ਦੇਖੋ ਜੀ ਸਾਡਾ ਸ਼ਹਿਰ ਮੁਕੇਰੀਆਂ ਸਰਕਾਰੀ ਹਸਪਤਾਲ।
ਲਓ ਵੀ ਮਿੱਤਰ ਪਿਆਰੇ ਪੰਜਾਬੀ ਵੀਰੋ, ਬਹੁਤ ਖਤਰਨਾਕ ਚੌਂਕ ਹੈ ਤੇ ਲਾਈਟਾਂ ਲੱਗੀਆਂ।
ਇਹ ਚੌਂਕ ਬੜਾ ਜੇ ਖਤਰਨਾਕ, ਮਹਾਰਾਣਾ ਪ੍ਰਤਾਪ ਚੌਂਕ, ਡੈਲਟਾ ਸਕੈਨ। ਵੇਖੋ ਵੇਖੋ ਵੇਖੋ, ਇਹ ਆ ਗਿਆ ਗੁਰਦਾਸਪੁਰ ਰੋਡ।
ਵੈਰੀ ਵੈਰੀ ਵੈਰੀ
ਸਾਡਾ ਪਿੰਡ ਗੁਰਦਾਸਪੁਰ ਰੋਡ ਤੇ ਮੁਕੇਰੀਆਂ ਸ਼ਹਿਰ ਚੋਂ ਆਪਾਂ ਗੁਜ਼ਰਦੇ ਹੋਏ।
ਬਿਲਕੁਲ ਮੇਰੇ ਪੰਜਾਬੀ ਵੀਰੇ, ਸ਼ਹਿਰ ਦੇ ਵਿੱਚ ਤੁਹਾਨੂੰ ਬੰਦੇ ਜਨਾਨੀਆਂ ਘੱਟ ਲੱਭਣਗੇ, ਹਸਪਤਾਲ ਜ਼ਿਆਦਾ ਲੱਭਣਗੇ।
ਵੈਰੀ ਗੁੱਡ, ਹਾਂ ਵਾਹ ਜੀ ਵਾਹ, ਰੌਣਕਾਂ ਦੇਖੋ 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 ਦੇਖੋ।
ਕਪਿਲਾ ਚੌਧਰੀ ਨਾਲ ਹੀ ਸਾਰੇ ਨਾਲ ਨਾਲ ਹਸਪੀਟਲ, ਸਿਵਲ ਹਸਪੀਟਲ, ਸਾਰੇ ਰੌਣਕਾਂ ਨਾਲ ਭਰੇ ਰਹਿੰਦੇ ਆ, ਲੋਕੀ ਬਿਮਾਰ ਰਹਿੰਦੇ ਆ।
ਕਪਿਲਾਸ ਹਸਪੀਟਲ, ਹਸਪੀਟਲ ਦੇ ਬੰਦੇ ਤੋਂ ਜ਼ਿਆਦਾ ਇੱਥੇ। ਇਹ ਰੰਧਾਵਾ ਕਲੋਨੀ ਹੈ ਮੇਰੇ ਵੀਰੋ, ਕਹਿੰਦੇ ਰੰਧਾਵਿਆਂ ਦੇ ਘਰ ਆ, ਆ ਗਿਆ ਫਲਾਈਓਵਰ।
ਹਾਂ ਬਿਲਕੁਲ ਬਿਲਕੁਲ, ਵੇਂਦੇ ਘਰ ਆ ਇੱਥੇ ਸਾਰੇ।
ਹੈਂ ਬੀਬੀ?
ਹਾਂਜੀ।
ਮੈਂ ਕਈ ਵਾਰੀ ਦੇਖਿਆ ਆ, ਜਿੱਦਾਂ ਅਸੀਂ ਸੁੱਤੇ ਅਹ ਰਾਤ ਨੂੰ ਲੰਮੇ ਪਈਦਾ ਆ ਤੇ ਸਾਲੇ ਕੁੱਤੇ ਰਾਤ ਨੂੰ ਜ਼ਿਆਦਾ ਭੌਂਕਦੇ, ਦਿਨੇ ਕਿਉਂ ਨਹੀਂ ਭੌਂਕਦੇ?
ਹਾਂ, ਦਿਨੇ ਤੂੰ ਜੋ ਭੌਂਕਣ ਨੂੰ, ਹੈਂ? ਕੁੱਤਿਆਂ ਨੇ ਕੀ ਭੌਂਕਣਾ, ਤੂੰ ਜੋ ਭੌਂਕਣ ਨੂੰ ਦਿਨੇ।
ਮੇਰੀ ਬਿੱਲੋ ਚਾਹ ਪੀ ਲਾ ਸ਼ਾਮਾਂ ਦੀ, ਤੇਰਾ ਹੋ ਜੇ ਗਰਮ ਸਰਦ ਜਿਹਾ।
ਨਹੀਂ, ਕਿ ਕੌਣ ਕਿਹਨੂੰ ਚਾਹੀਦੇ ਚ?
ਲੈ ਪਹਿਲਾਂ ਖਾ ਲੈ ਬਰੈਡ ਸੋਹਣੀਏ ਨੀ, ਤੇਰੇ ਪੋਤੇ ਨੇ ਲਿਆਂਦਾ ਬੜੀ ਰੀਝ ਨਾਲ।
ਨਾ, ਕੌਣ ਕਿਹਨੂੰ ਚੌਲ ਚਾਹੀਦੇ?
ਓਏ ਯਾਰ ਦੇਵਤਾ ਆ ਕਹਿੰਦਾ ਸੀਗਾ ਕਿ ਉਹ ਖੰਡ ਪਾਠ ਰੱਖਣਾ ਨਾ ਤੇ ਚੌਲ ਚਾਹੀਦੇ ਦਸ ਬਾਰਾਂ ਕਿਲੋ, ਤੁਹਾਡੇ ਗਿਆਰਾਂ ਇੱਕੀ ਜਿਹੜੇ ਹੈਗੇ ਆ ਨਾ, ਉਹ ਚਾਹੀਦੇ ਆ।
ਹਾਂ। ਅੱਛਾ। ਹਾਂ। ਅੱਛਾ, ਦੇ ਦੇਣੇ ਫਿਰ।
ਤੇ ਦੇ ਆਹੋ, ਤੇ ਉਹ ਮੈਂ ਕਿਹਾ ਚੱਲ ਤੈਨੂੰ ਪਛਾਣ ਆ, ਮੰਮੀ ਕਹਿੰਦੀ ਵੀ ਸੱਦ ਬੀਬੀ ਨੂੰ, ਤਾਂ ਤੇਰੀਆਂ ਆਕੜਾਂ ਸਮਾਨ ਤੇ ਚੜ ਜਾਂਦੀਆਂ, ਤੈਨੂੰ ਇਹ ਹੋ ਜਾਂਦਾ ਕੋਈ ਮੈਨੂੰ ਕੋਈ ਸੱਦਣ ਲੱਗ ਪਿਆ ਤੇ ਖਰੇ ਮੇਰੇ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ।
ਮੈਂ ਤਾਂ ਐਡੀ ਛੇਤੀ ਸਾਡੇ ਹੋਰ
ਹੈ ਹੈਂ ਚੌਲ ਸਾਰੇ ਗੱਲ ਹਿਸਾਬ ਨਾਲ ਮੇਰੇ ਨਾਲ ਕਰਨੀ, ਮੈਂ ਤੈਨੂੰ ਦੱਸਾਂ।
ਨਹੀਂ, ਉਹ ਤਾਂ ਗੱਲ ਠੀਕ, ਜਿੱਥੋਂ ਮਰਜ਼ੀ ਦੇ ਦੋ ਚੌਲ ਤਾਂ ਸਾਰੇ ਉਹੀ ਆ।
ਤੇਰੇ ਜੱਟ ਦੀ ਬੜੀ ਆ ਟੌਰ ਬਿੱਲੋ, ਤੈਨੂੰ ਮਿਲਣਾ ਨਹੀਂ ਮੇਰੇ ਜਿਹਾ ਕੋਈ ਹੋਰ ਬਿੱਲੋ। ਤੇ ਲਾਲਾ ਜਿੰਨਾ ਜ਼ੋਰ ਬਿੱਲੋ, ਖਾਲਾ ਬ੍ਰੈਡ ਚੁੱਪ ਕਰਕੇ, ਨਹੀਂ ਤੇ ਮੈਂ ਦਿਖਾ ਦੂੰ ਆਪਣਾ ਜ਼ੋਰ ਬਿੱਲੋ, ਠੀਕ ਆ?
ਚੱਜ ਨਾਲ ਬੋਲਿਆ ਕਰ। ਹੂੰ। ਪਾਣੀ ਵਰਗੀ ਚਾਹ ਲਿਆਇਆ ਕਰਕੇ।
ਹਾਂ, ਇਹ ਹੁਣ ਮੰਮੀ ਨੇ ਦੇਣੀ ਕਿ ਮੈਂ ਦੇਣੀ ਆ? ਮੰਮੀ ਇਹ ਚਾਹ ਪਾਣੀ ਵਰਗੀ ਦੇਤੀ ਮੇਰੀ ਬੀਬੀ ਨੂੰ।
ਠੰਡੀ ਠੰਡੀ ਆਹ।
ਲਾ ਮਾਰ ਤੇ ਬੀਬੀ ਨੇ ਚਾਹ ਪੀ ਕੇ ਪਖੰਡ ਕਰਨੇ ਹੀ ਹੁੰਦੇ ਆ। ਚਾਹ ਪੀਵੇ, ਰੋਟੀ ਖਾਵੇ, ਜੋ ਮਰਜ਼ੀ ਖਾਵੇ, ਇਹਨੇ ਕੁਛ ਨਾ ਕੁਛ ਟੋਕਣਾ ਹੀ ਹੁੰਦਾ।
ਆ ਨਹੀਂ, ਇਹਦਾ ਪਖਾਣਾ ਆ ਆ ਤੂੰ ਹੀ ਤੂੰ ਤੂੰ ਹੀ ਦੇਖ ਲੈ।
ਇਹਦੀ ਆਦਤ ਆ, ਇਹ ਸ਼ੁਰੂ ਤੋਂ ਜਿੱਦਾਂ ਕਿ ਬੰਦੇ ਦੀ ਆਦਤ ਬਣ ਜਾਂਦੀ ਆ ਨਾ ਵੀ ਗਾਲਾਂ ਖਾਣੀਆਂ, ਜਿੱਦਾਂ ਨਿਆਣੇ ਦੀ ਆਦਤ ਬਣ ਜਾਂਦੀ, ਉਦੋਂ ਬੀਬੀ ਦਾ ਆਦਤ ਬਣ ਗਿਆ ਕੋਈ ਟੋਕਣਾ ਹੀ ਟੋਕਣਾ ਇਹਦੇ ਰਾਂ।
ਰਾਮ ਜਾਨੇ ਦੇਖ ਲੈ। ਨਾ, ਦੇਖ ਲੈ ਫੜ ਕੇ।
ਇਹ ਕਿਹਨੂੰ ਚਾਹ ਦੇਣ ਉੱਪਰ ਗਾਲਾਂ ਕੱਢਦੀ ਆ, ਦੱਸ ਸ਼ਕਲ ਵੇਖਦੀ ਕਿੱਡੀ ਖਿਜੀ ਪਈ ਆ, ਇਹਨੂੰ ਕੋਈ ਕਿਸੇ ਡਰ ਦਾ ਡਰ ਨਹੀਂ ਹੈਗਾ। ਤੇ ਆਹ ਦੋ ਆਂਡੇ ਆ ਛਿੱਲ ਦਿੰਦੀ, ਆਂਡੇ ਕਹਿੰਦੇ ਆ ਗੰਢੇ, ਤੇ ਬਸ ਉਹਨੇ ਚ ਹੀ ਚੌੜ ਕਰਦੀ ਕਿ ਮੈਂ ਪਤਾ ਨਹੀਂ ਕਿੰਨਾ ਕੁ ਕੰਮ ਕਰਦੀ।
ਆ ਦੇਖ ਲੈ, ਆ ਫੜ ਕੇ ਦੇਖ ਦੇਖ ਆ।
ਇਦਾਂ ਨਹੀਂ ਹੁੰਦਾ, ਠੀਕ ਹੈ? ਇਦਾਂ ਨਹੀਂ ਬੀਬੀ ਚੱਲਦਾ। ਲੈ ਦੇਖ ਲਿਆ, ਦੇਖ ਕਿੰਨੀ ਓ ਕਿੰਨੀ ਗਰਮ ਬੀਬੀ ਚਾਹ।
ਲੈ ਫੜ ਲੈ, ਫੜ ਲੈ। ਜਾ ਗਾ ਹਾਂ ਗੱਲ
ਕੋ ਮਾੜਾ ਮੋਟਾ ਕੋ ਰੱਬ ਤੋਂ ਡਰਿਆ ਕਰ, ਮੇਰੇ ਤੋਂ ਤਾਂ ਨਹੀਂ ਡਰਨਾ, ਨਾ ਤੂੰ ਮੰਮੀ ਤੋਂ ਡਰਨਾ, ਕਿਸੇ ਤੋਂ ਤਾਂ ਡਰ ਜਿਆ ਕਰ।
ਜਾ ਗਾ, ਚੁੱਪ ਕਰਕੇ
ਇੰਨੀ ਇੰਨੀ ਗਰਮ ਤੈਨੂੰ ਚਾਹ ਦਿੱਤੀ, ਪਰ ਤੈਨੂੰ ਨਹੀਂ ਕਿਸੇ ਦਾ ਲਾਭ ਲਿਆ ਜਾਏਗਾ।
ਚੱਲ। ਜੁੱਤੀਆਂ ਦਾ ਕੱਚਾ ਤੂੰ ਆ ਦੇਖ ਲੈ।
ਮੇਰੀ ਮਾਂ ਨੂੰ ਤੂੰ ਬਿਲਕੁਲ ਚੰਗੀ ਨਹੀਂ ਸਮਝਦੀ ਹੈਂ। ਗੱਲਾਂ ਮਾਰਦੇ ਫਿਰ ਅਛਾਲ ਨਾ ਲਾਵੀਂ। ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਭਾਵੇਂ ਫੁੱਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ।
ਉਹ ਗਾਂਹ ਜਾ, ਸ਼ਰਮ ਨਹੀਂ ਆਉਂਦੀ ਤੈਨੂੰ? ਦਾਦੀ ਨਾਲ ਇੱਦਾਂ ਦੀਆਂ ਗੱਲਾਂ ਕਰਦੇ ਨੇ।
ਯਾ ਸੌ ਚੀਜ਼ਾਂ ਤੈਨੂੰ ਉਹ ਲੈ ਕੇ ਦਿੰਦੀ, ਫੇਰ ਮਾੜੀ ਦੀ ਮਾੜੀ ਗੱਲਾਂ ਮਾਰੀ। ਵੱਡੀ ਨੂੰਹ ਚੰਗੀ ਹੈ ਤੇਰੀ, ਮੈਨੂੰ ਪਤਾ। ਦੇ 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 ਬੋਲੂਗੀ ਹੁਣ ਕੋ ਕੌੜਾ ਜਿਹਾ, ਕੋ ਕਰੂਗੀ ਕੌੜੀ ਜੀ ਗੱਲ ਕਰੂਗੀ ਕੋਈ ਹੈ।
ਆ ਮੈਨੂੰ ਸਾਰੇ ਚੰਗੇ ਆ ਪੁੱਤ, ਸਾਰੇ ਚੰਗੇ ਆ।
ਕਿਉਂ ਚੰਗੇ ਤੈਨੂੰ ਸਾਰੇ? ਇੱਕ ਜਾਣਾ ਚੰਗਾ ਦੱਸੀਦਾ ਹੁੰਦਾ ਕੋਈ ਇੱਕ ਜਾਣਾ, ਸਾਰੇ ਦਵੱਲੇ ਨਹੀਂ ਲੱਤਾਂ ਰੱਖੀ ਦੀਆਂ ਹੁੰਦੀਆਂ, ਸੁਣ ਲਾ ਮੇਰੀ ਗੱਲ।
ਨਹੀਂ,
ਆਹੋ ਰੋ ਰੋ ਖੂਨ ਟੱਬਰ ਦਾ ਇੱਕੋ ਹੀ ਆ ਇੱਥੇ।
ਮੇਰਾ ਮੇਰਾ ਖੂਨ ਜਿਹੜਾ ਟੱਬਰ ਆ, ਮੇਰੇ ਇੱਕੋ ਹੀ ਆ। ਹੈਂ।
ਲੈ ਬਈ ਬੀਬੀ, ਆਹ ਕਹਿੰਦੇ ਬੀਬੀ ਸਾਡੀ ਦਾ ਦਿਲ। ਬੀਬੀ, ਇਹ ਤੂੰ ਪੈਸੇ ਕਾਹਦੇ ਫੜੇ ਆ?
ਹਾਂਜੀ।
ਕਿਹਨੂੰ ਦੇਣੇ ਆ?
ਇਹ ਤੈਨੂੰ ਦੇਣੇ ਆ, ਤੈਨੂੰ ਦੇਣੇ ਆਪਣੇ ਪੋਤੇ ਨੂੰ।
ਕਿਉਂ? ਮੈਨੂੰ ਕੱਲ ਹੀ ਦੇਣੇ ਆ।
ਤੂੰ ਵਰਤ ਲਈ।
ਬੱਲੇ ਤੇਰੇ ਬੀਬੀ, ਤੂੰ ਰੱਖ ਲੈ, ਕੋਈ ਗੱਲ ਨਹੀਂ ਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਤੂੰ ਖਰਚ ਲਏ ਤੇ ਮੈਂ ਖਰਚ ਲਏ, ਇੱਕ ਹੀ ਗੱਲ ਆ।
ਕੋਈ ਕੋਈ ਗੱਲ ਨਹੀਂ, ਮੈਨੂੰ ਅੱਜ ਮਿਲ ਗਏ।
ਹੈਂ? ਓ ਵੈਰੀ ਗੁੱਡ।
ਜੇ ਕਿਤੇ ਮੇਰੇ ਵਰਗੀ ਮੰਗ ਲੈਂਦੀ ਤੇ ਫੇਰ ਦੇਖੀ ਇਹਨੇ ਕਿਤੇ ਕਹਿਣਾ ਸੀ ਮੇਰੇ ਕੋਲ ਲੈ ਵੀ ਸੌ ਰੁਪਈਆ।
ਓ
ਦੇਖਿਆ ਦੇਖਿਆ ਤੇਰਾ ਇਹਨੇ ਫੇਰ ਚਬੂਲ ਮਾਰ ਦਿੱਤੀ ਨਾ ਫੇਰ।
ਮਾਰਤੀ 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 ਮਾਰਤੀ।
ਮੈਂ ਤਾਂ ਇਹਨੂੰ ਇਹਨੂੰ ਦੇਣ ਡਈ ਤੇ ਕਹਿੰਦੀ ਅਮਰ ਨੂੰ ਦੇ ਦੇ।
ਨਹੀਂ, ਤੂੰ ਰੱਖ ਲੈ, ਕੋਈ ਗੱਲ ਨਹੀਂ, ਰੱਖ ਲਾ ਤੂੰ।
ਨਹੀਂ ਨਹੀਂ, ਲੈ ਫੜ। ਉਹ ਨਹੀਂ ਨਹੀਂ,
ਅਮਨ ਤੇ ਗੱਲ ਸੁਣੀ ਆ ਦੇਖ, ਆਪਣਾ ਤਾਂ ਹੁੰਦਾ ਨੀ ਕੱਖ ਵੀ,
ਆਪਣਾ ਕਰਦੀ ਨਹੀਂ ਹੈਂ।
ਆਪਣਾ ਤਾਂ ਕਦੀ ਵੀ ਨੀ ਕੱਖ।
ਨਾ ਕਦੀ ਨਹੀਂ ਕਹੇ ਕਿਹਨੇ ਕੀਤਾ ਕਦੀ ਹੈ।
ਕੀ ਕੀਤਾ? ਕਦੀ ਕੀਤਾ? ਗੱਲ ਕਰ, ਕੀ ਕੀਤਾ?
ਦੇਖ ਲੈ, ਚੁਗਦੀ ਹੁੰਦੀ ਮੈਂ ਭਾਵੇਂ ਮੇਰੇ ਡੇਲੇ ਉਦਾਂ ਦਾ ਹੀ ਆ, ਤੂੰ ਚੁਗਦੀ ਹੁੰਦੀ ਆ।
ਨਾ ਉਹ ਚੁਗਣ ਦੀ ਕਿਹੜੀ, ਉਹ ਤਾਂ ਬਹਿ ਕੇ ਚੁਗ ਹੀ ਲੈਂਦਾ ਬੰਦਾ। ਹੋਰ ਕੋਈ ਕੰਮ ਕੀਤਾ ਤੇ ਗੱਲ ਕਰ।
ਹੁਣ ਮੈਂ ਛਾਲਾਂ ਮਾਰਿਆ ਕਰਾਂ ਹੋਰ? ਹੈਂ
ਛਾਲਾਂ ਲੜਨ ਨੂੰ ਤਾਂ ਬਥੇਰੀਆਂ ਛਾਲਾਂ ਵੱਜ ਜਾਂਦੀਆਂ, ਲੜਨ ਨੂੰ ਤੇ ਚੰਗੀਆਂ ਛਾਲਾਂ ਵੱਜ ਜਾਂਦੀਆਂ, ਉਹ ਤਾਂ ਇੱਕ ਮਿੰਟ ਲਾਉਂਦੀ ਲੜਨ ਨੂੰ।
ਹੈਂ
ਖਿੱਚ ਕੇ ਪੈ ਕੇ।
ਲੜਨ ਨੂੰ ਤਾਂ ਤੂੰ ਸਮਾਂ ਕਿੰਨੀਆਂ ਗੱਲਾਂ ਕਰ, ਮੈਂ ਤਾਂ ਬੋਲੀ ਨਹੀਂ ਮੁੜ ਕੇ।
ਹਾਂ, ਨਾ ਬੋਲੀ ਬੋਲੀ।
ਦੇਖ, ਇਹ ਬੜੀ ਤੇਰੀ ਮਾਂ ਇਹੋ ਜਿਹੀ, ਦੇਖ ਲੈ।
ਹਾਂ,
ਕੀ ਹੋਇਆ ਬੀਬੀ, ਕੀ ਗੱਲ ਹੋਈ ਆ?
ਚੌਲ ਠੰਡੇ ਦੇ ਰਹੀ ਆ ਨਾ।
ਨਹੀਂ ਤੂੰ ਖਾਦੇ ਅਮਰ ਤੇ ਉਹ ਗਰਮੀ ਕਿੰਨੇ ਗਰਮ।
ਮੇਰੇ ਤਾਂ ਠੀਕ ਸੀਗੇ ਬੀਬੀ, ਕਿ ਤੈਨੂੰ ਉਦਾਂ ਆਦਤ ਪੈ ਗਈ ਆ?
ਆਦਤ ਪੈ ਗਈ ਹੈ, ਦੇਖ ਆਦਤ ਨਹੀਂ ਪੈ ਗਈ, ਨਹੀਂ ਠੰਡੇ
ਹੈਂ?
ਆ ਚਮਚਾ
ਖਾ।
ਮੇਰੀ ਮਾਂ ਨੂੰ ਤੂੰ ਹਰ ਵੇਲੇ ਇਦਾਂ ਕਹਿੰਦੀ ਰਹਿੰਦੀ ਇਹ ਕੋਈ।
ਅਮਰ ਚਮਚਾ ਖਾ ਕੇ ਦੇਖੀ ਭਲਾ ਠੰਡੇ ਕਿ ਗਰਮ ਹੈ, ਦੇਖੀ
ਚਮਚਾ
ਲੈ ਆ ਦੇਖ ਲੈ ਚਮਚਾ।
ਖਾ ਕੇ।
ਹਮ, ਮੈਂ ਖਾਦੇ ਹੋਣੇ, ਤੂੰ ਖਾ, ਕੋਈ ਗੱਲ ਨਹੀਂ।
ਹਾਂ ਦੱਸ ਕੀ ਕਰਾਂ, ਆ ਚੌਲ ਦੋ ਘੰਟੇ ਹੋਏ ਛੱਟ ਕੇ ਅਹ ਲੋਕਾਂ ਨੂੰ ਦੇਣੇ ਹੋਣ ਨਾ।
ਆਹ ਕਿਸੇ ਨੇ ਕਿਹਾ ਤੇ ਕਿੱਦਾਂ ਲੱਗੀ ਦੋ ਕਿ ਚਾਅ ਚੜ ਗਿਆ ਇਹਨੂੰ।
ਆ ਹੈ ਪੁੱਛ ਲੈ ਧਰਮ ਨਾਲ ਮੈਂ ਰੋ ਕੇ ਕੱਢਿਆ।
ਦੋ ਘੰਟੇ ਹੈ।
ਰੋ ਕੇ ਕੱਢੇ, ਤੂੰ ਚਾਅ ਚੜਿਆ ਕਹਿੰਦੇ ਤੈਨੂੰ।
ਮੈਂ ਕਿਹਾ ਹੈ ਮੇਰੇ ਮੋਢੇ ਨਹੀਂ ਅੱਜ ਹਿਲਦੇ, ਮੈਂ ਮੈਂ ਤਾਂ ਮੇਰਾ ਸਾਹ ਹੀ ਨਹੀਂ, ਮੇਰਾ ਉੱਠ ਕੇ ਫੇਰ ਹੀ ਨਹੀਂ ਹੁੰਦਾ, ਕੀ
ਹੂੰ
ਤੇ ਕਿਹਨੇ ਕਿਹਾ ਸੀ, ਕਿਹਨੇ ਕਿਹਾ ਸੀ ਛੱਟਣ ਨੂੰ ਚੌਲ?
ਕਰ।
ਆਪਣੇ ਥੋੜੇ ਛੱਟੇ, ਲੋ- ਕਿਸੇ ਵਾਸਤੇ ਹੀ ਛੱਟੇ ਆ।
ਹੂੰ।
ਨਹੀਂ ਬਸ ਤੂੰ ਹੀ
ਅੱਜ ਪੈਨਸ਼ਨ ਮਿਲੀ ਆ ਸੱਜਣਾ ਨੂੰ, ਕੋਈ ਅੱਜ ਉਰੇ ਦੀ ਗੱਲ ਨਹੀਂ ਹੈਗੀ, ਅੱਜ ਕੋਈ ਇਕੱਤੀ ਸੌ ਰੁਪਇਆ ਜੇਬ ਦੇ ਵਿੱਚ ਪੜਕ ਕਰਦੀ ਪੈ ਗਿਆ ਆ।
ਨਹੀਂ ਨਹੀਂ ਤੂੰ ਤੂੰ ਹੀ ਤੁਸੀਂ ਉਹਨੂੰ ਤੁਸੀਂ ਉਹਨੂੰ ਤੇ ਉੱਥੇ ਕਿੰਨਾ ਕੁ
ਤਾਂ ਉਦੋਂ ਵੀ ਕਣਕ ਝੋਨਾ ਹੀ ਲੱਗਦਾ ਰਿਹਾ ਜਿੱਦਾਂ ਤੁਹਾਡੇ ਸੇ ਕਣਕ ਝੋਨਾ ਹੋਣੀ ਸਟਾਰਟ ਹੋਇਆ ਕਿ ਪਹਿਲਾਂ ਵੀ ਲੱਗਦਾ ਰਿਹਾ ਝੋਨਾ?
ਪਹਿਲਾਂ ਨੀ, ਪਹਿਲਾਂ ਹੋਰ
ਪਹਿਲੇ ਹੈ ਨਹੀਂ ਝੋਨਾ ਇੰਨਾ ਲੱਗਦਾ, ਬਰਾਨੀਆਂ ਪੈਲੀਆਂ ਹੁੰਦੀਆਂ
ਉਹ ਬੀਜਦੇ ਹੁੰਦੇ ਸੀ
ਹਾਂ
ਸੀ ਤੇ ਲਾਉਂਦੇ ਸੀਗੇ ਲੋਕੀ, ਪਰ ਇੰਨਾ ਨਹੀਂ ਸੀ ਲੱਗਦਾ।
ਰਤੜੂ।
ਹਾਂ
ਜਵਾਰ ਹੀ ਜ਼ਿਆਦਾ ਹੁੰਦੀ।
ਉਹ ਵੀ ਉਹ ਮੀਂਹ ਨਾ ਲੱਗਦੇ ਹੁੰਦੇ, ਛੱਟਾ ਦੇਣਾ ਉਹਨੂੰ ਰਤੜੂ ਆਂਹਦੇ ਹੁੰਦੇ, ਰਤੜੂ।
ਉਹ ਮੀਂਹ ਤੇ ਲੱਗਦੇ ਹੁੰਦੇ ਸੀ ਪਹਿਲੋਂ ਤਾਂ ਭੈਣ ਚੋਦ। ਚਾਚੀ ਉਹ ਚੇੜੀਆਂ ਮੁੰਜੀਆਂ ਹੁੰਦੀਆਂ ਸੀ, ਚੇੜੀ ਬੀਜਣੀ
ਹੂੰ।
ਆਹੋ ਆਹੋ, ਉਹ ਵੀ ਹੁੰਦੇ ਹੁੰਦੇ ਸੀ।
ਜਿਹੜੀਆਂ ਪੈਲੀਆਂ ਗਿੱਲਾ ਮੰਡ ਗਿੱਲ ਹੁੰਦੀ ਸੀ, ਪੈਲੀ ਗਿੱਲ ਨਹੀਂ ਗਾਉਂਦੀ, ਉੱਥੇ ਉੱਗਣਾ।
ਅੱਛਾ, ਉੱਥੇ ਉੱਗ ਪੈਣਾ,
ਤੇ ਜਿਹੜੀਆਂ ਇੱਧਰ ਜ਼ਮੀਨਾਂ ਬਰਾਨੀਆਂ
ਇੱਧਰ ਨਹੀਂ ਹਨਾ।
ਇੱਕ ਸੱਠੀ ਵਰਗਾ ਹੁੰਦਾ, ਇੱਕ ਕਾਲਾ ਜਿਹਾ।
ਇੱਥੇ ਵੀ ਜਿਹੜੇ ਪਹਿਲੇ ਤੇ ਪੈ ਜਾਣਾ ਬੱਤ ਤੇ ਬੀਜਣੀਆਂ ਜਵਾਰਾਂ ਤੇ ਫੇਰ ਪੈਣਾ ਪਹਿਲ ਸਲਾ, ਪਹਿਲ ਸਲਾ ਪੈਣਾ ਤੇ ਫੇਰ ਪਨੀਰੀਆਂ
ਹਾਂ। ਅੱਛਾ, ਪਹਿਲ ਸਲਾ
ਕਹਿਣਾ ਜ਼ਰੂਰ।
ਪੈਣੀਆਂ ਤੇ ਆਹੋ
ਮੀਂਹ ਮੀਂਹ ਨੂੰ ਕਹਿੰਦੇ ਪਹਿਲ ਸਲਾ। ਅੱਛਾ
ਤੇ
ਮੀਂਹ ਪੈ ਗਿਆ ਤੇ ਫੇਰ ਲੋਕਾਂ ਪਾਣੀ ਉਹ ਬਰਾਨੀਆਂ ਲਾ ਦੇਣੀਆਂ।
ਅੱਛਾ।
ਜੇਰ ਨਹੀਂ ਚਾਚੀ, ਸਾਡੀ ਉਹ ਜਿਹੜੀ ਕਿਆਰੀ ਤੁਹਾਡੇ ਵਾਲੇ ਪੈਲੀ ਸੀ ਨਾ ਉਹੜੀ, ਉੱਥੇ ਜਦੋਂ ਮੀਂਹ ਪੈ ਗਿਆ ਉੱਥੋਂ ਪਾਣੀ ਮੁੱਕਦਾ ਹੀ ਨਹੀਂ ਸੀ।
ਪਾਣੀ ਪੂਣੀ ਤਾਂ ਹੈ ਹੀ ਨਹੀਂ ਹੁੰਦਾ ਪਿੱਛੇ ਤਾਂ।
ਹਾਂ, ਰੋਈਆਂ ਪੈਲੀਆਂ।
ਸਾਡੇ ਨਾ ਉੱਥੇ ਬਾਹਮ ਚਾਚੀ ਅਸੀਂ ਲਾਉਣੀ ਤੇ ਫੇਕਣਾ ਕੱਚੀਆਂ ਪੈਲੀ ਮਰੱਬੇ ਦੀ ਗੇਤੀ ਗੱਲ ਹੈ।
ਚੰਗੀ। ਹਾਂ ਹਾਂ।
ਤੇ ਲਾਉਣੀ ਤੇ ਉਹ ਜਿਹੜੇ ਉਹ 'ਚ ਚਾਲੀ ਪੰਜਾਹ ਸੱਠ ਮਣ ਕੱਚੇ ਹੋ ਜਾਣੀ।
ਹਲਾ ਹਾਂ ਦੇਖ ਦੇਖ ਲੈ ਹਾਂ।
ਉੱਥੇ ਇਹਨਾਂ ਨੇ ਪਾਣੀ ਚੋਂ ਵੱਢਣੀ ਸੀ ਮੰਜਾ ਰੱਖ ਕੇ ਨਾ,
ਅੱਛਾ, ਪਾਣੀ ਚੋਂ ਬ-
ਹਾਂ
ਏਦਾਂ ਮੰਜਾ ਰੱਖ ਲੈਣਾ ਤੇ ਪਾਣੀ ਤੋਂ ਵੱਢ ਕੇ ਉੱਤੇ ਭਰੀ ਪਾਉਣੀ ਤੇ ਚੁੱਕ ਕੇ ਭਰੀ ਤੇ ਖੇਤ ਤੇ ਲਿਆਉਣੀ।
ਦੇਖ ਲੈ ਹਾਂ,
ਅੱਛਾ, ਪਾਣੀ ਚੋਂ ਵੱਢਣੀ।
ਪਾਣੀ ਮੁੰਜੀ ਪਾ ਕੇ ਤੇ ਪਾਣੀ ਚੋਂ ਵੱਢਣੀ ਸੀ ਫੇਰ।
ਹਾਂ, ਅੱਛਾ ਅੱਛਾ ਅੱਛਾ।
ਮੁੱਕਦਾ ਹੀ ਨਹੀਂ ਹੁੰਦਾ।
ਫਿਰ ਉੱਥੋਂ ਅਸੀਂ ਮਰੱਬੇਬੰਦੀ ਹੋ ਗਈ ਤੇ ਉੱਧਰੋਂ ਫਿਰ ਇੱਧਰ ਜਿੱਥੇ ਭਾਰੀ ਮੋਟਰ ਦਾ ਫਿਰ ਇੱਧਰ ਆ ਗਏ।
ਹਾਂ। ਅੱਛਾ, ਤੁਸੀਂ ਇੱਧਰ ਆ ਗਏ ਫਿਰ।
ਇੱਧਰ ਫਿਰ ਖੂਹੀ ਇੱਥੇ ਵੀ ਪੁੱਟੀ ਆਣ ਕੇ ਅਸੀਂ।
ਅੱਛਾ।
ਫਿਰ ਬਾਅਦ ਚ ਖੂਹ, ਹਾਂ, ਹੁਣ ਫਿਰ ਖੂਹ ਲੱਗਣ ਲੱਗ ਪਏ।
ਹੁਣ ਤੇ ਹੁਣ ਤੇ ਖੂਹ ਵੀ ਨਹੀਂ ਲੱਭਦੇ ਕਿਤੇ, ਖੂਹ ਵੀ ਪੂਰ ਤੇ। ਅੱਛਾ।
ਫਿਰ ਅਸੀਂ ਖੂਹ ਲਵਾਇਆ, ਫਿਰ ਇੰਜਣ ਲਿਆ, ਇੰਜਣ ਲਿਆ ਕੇ ਫਿਰ ਉੱਥੇ ਪਨੀਰੀ ਇੰਜਣ ਦੇ ਖੂਹ ਤੇ ਬੀਜਣੀ।
ਅੱਛਾ। ਅੱਛਾ। ਹਾਂ ਹਾਂ।
ਬਾਅਦ ਚ ਫਿਰ ਭੈਣ ਚ ਬੋਰ ਹੋਣ ਲੱਗ ਪਏ।
ਹਾਂ, ਤੇ ਫੇਰ ਝੋਨਾ ਚੱਲ ਪਿਆ।
ਫਿਰ ਲੋਕਾਂ ਬੀਜਣ
ਫਿਰ ਇੰਜਣ ਲੱਗ ਪਏ ਲੋਕੀ ਰੱਖਣ ਇੱਥੇ।
ਉਦੋਂ ਫਿਰ ਮਤਲਬ ਕਣਕ ਕਮਾਦ ਹੀ ਲਾਉਂਦੇ ਸੀ ਹਨਾ?
ਹਾਂ,
ਸਾਡੇ ਤਾਂ ਕੁਛ ਵੀ ਨਹੀਂ
ਕਮਾਦ ਕਮੂਦ ਵੀ ਲੱਗਦਾ ਸੀ?
ਕਮਾਦ ਥੋੜਾ ਲਾਉਂਦੇ ਸੀ, ਇੰਨਾ ਨਹੀਂ
ਕਮਾਦ ਥੋੜਾ।
ਸਾਡੀ ਉਹ ਪੈਲੀ ਕੋਈ ਕਮਾਦ ਬੀਜਿਆ ਤਾਂ ਨਹੀਂ ਉੱਥੇ ਹੋਇਆ,
ਹੈਂ।
ਕਮਾਦ ਨਹੀਂ ਇੰਨਾ ਲੱਗਦਾ,
ਕਣਕ ਬੀਜਣੀ ਤਾਂ ਨਾ ਉੱਥੇ ਹੋਣੀ, ਕਿਸੇ ਨੇ ਵੱਢਣੀ ਵੀ ਨਾ।
ਹੂੰ, ਆਹੋ।
ਜਵਾਰ ਬਹੁਤੀ ਹੁੰਦੀ।
ਦਰਿਆ 'ਚ ਵੀ ਹੈਗੀ ਸੀ ਨਾ ਤਾਇਆ ਤੁਹਾਡੀ ਪੈਲੀ?
ਹੋਰ
ਉਧਰ ਫੇਰ ਪੁਲ ਪੁਲ ਨਹੀਂ ਬਣਿਆ ਤੇ ਫੇਰ ਉਦੋਂ ਉਧਰ ਕਿੱਦਾਂ ਜਾਂਦੇ ਹੁੰਦੇ ਸੀ?
ਇਹ ਬੇੜੀ ਆ,
ਬੇੜੀ ਹੁੰਦੀ, ਬੇੜੀ ਜਾਣਾ,
ਬੇੜੀ 'ਚ ਜਾਣਾ।
ਬੇੜੀ ਤੋਂ ਤਾਂ ਤਰ ਵੀ ਲੈਂਦੇ ਸੀ।
ਅੱਛਾ।
ਬੇੜੀ ਆ ਤਾਰੀ ਵੀ ਚੱਲ ਜਾਣਾ, ਬੇੜੀ ਵੀ ਚੱਲ ਜਾਣਾ,
ਤਰ ਕੇ ਵੀ ਚੱਲ ਜਾਣਾ।
ਹਾਂ,
ਤਰ ਕੇ। ਆਹ ਦਰਿਆ ਸਾਨੂੰ ਕੱਖ ਵੀ ਨਹੀਂ ਕਹਿੰਦਾ, ਦਰਿਆ ਭਾਵੇਂ
ਭੈਣ, ਉਦੋਂ ਤਾਂ ਪਾਣੀ ਵੀ ਬਥੇਰਾ ਹੋਣਾ ਆ।
ਆਵੇ ਤਾਂ ਪਾਣੀ ਬਹੁਤ ਹੁੰਦਾ, ਹੁਣ ਤਾਂ ਪਾਣੀ ਹੈ ਹੀ ਨਹੀਂ।
ਜਿੰਨਾ ਮਰਜ਼ੀ ਵੀ ਭਾਵੇਂ ਜਿੰਨਾ ਮਰਜ਼ੀ ਪਾਣੀ ਹੋਏ, ਸਾਨੂੰ ਨਹੀਂ ਦਰਿਆ ਕੱਖ ਵੀ।
ਹਾਂ, ਤੋ ਤਰ ਕੇ ਚੱਲ ਜਾਣਾ ਵਿੱਚੋਂ।
ਇੱਥੇ ਨਹੀਂ,
ਬੱਲੇ।
ਪਾਣੀ ਨੂੰ
ਤੇ ਬੇੜੀ ਫਿਰ ਟਾਈਮ ਟੂ ਟਾਈਮ ਜਿੱਦਾਂ ਪੱਠੇ ਪੁੱਠੇ ਲੈਣ ਜਾਣਾ ਤੇ ਉੱਤੇ ਬੇੜੀ ਤੇ ਲਿਆਉਣੇ?
ਫਿਰ ਬੇੜੀ ਲਿਆਉਣੀ।
ਇਹ ਬੇੜੀ ਚ ਲਿਆਉਣੇ।
ਪਹਿਲੇ ਬੇੜੀ ਇੱਕ ਹੁੰਦੀ ਸੀ, ਠੇਕੇਦਾਰ ਨੇ ਰੱਖੀ ਦੀ।
ਹਾਂ। ਅੱਛਾ।
ਪਹਿਲੇ ਕਈਆਂ ਠੇਕਾ ਲਿਆ, ਲਸ਼ਕਰ ਨੇ ਠੇਕਾ ਬੜਾ ਚਿਰ ਪਾਇਆ।
ਆ ਆ ਮੱ ਆ ਮੱਕੜ ਦੀ ਮਾਂ ਜਾਂਦੀ ਹੁੰਦੀ ਸੀ ਪੱਠੇ ਪੁੱਠੇ ਲੈਣ, ਨਾਲ ਇਹਨੇ ਵੀ ਜਾਣਾ ਹੁੰਦਾ।
ਹਾਂ, ਇਹ ਵੀ ਜਾਂਦੀ ਹੁੰਦੀ,
ਅੱਛਾ।
ਹੋਰ ਬੜਾ ਪਿੰਡ ਸਭ ਸਭ ਜਾਂਦੀਆਂ ਹੁੰਦੀਆਂ ਸੀ ਬੁੱਢੀਆਂ।
ਸਾਰਾ ਬੜਾ ਪਿੰਡ ਜਾਂਦਾ ਹੁੰਦਾ। ਆਹ ਮੁਹੱਲਾ ਨਹੀਂ ਜਾਂਦਾ ਜਿਹੜਾ ਆ ਭੀਮੇ,
ਉਧਰ ਪੈਲੀ ਬੜੀ ਨਾ ਸਾਡੇ ਪਿੰਡ ਦੀ।
ਬਹੁਤ ਸੀਗੀ, ਸਾਡੀ ਵੀ ਸੀਗੀ,
ਹਾਂ, ਭੀਮੇ ਹੋਣਾ ਦਾ ਟੱਬਰ ਨਹੀਂ ਜਾਂਦਾ।
ਹੈਂ?
ਸਾਡੀ ਵੀ ਸੀਗੀ, ਸਾਡੀ ਵੀ।
ਅੱਛਾ ਅੱਛਾ।
ਤੁਹਾਡੀ ਵੀ ਸੀਗੀ, ਤੁਹਾਡੀ ਪੈਲੀ ਕਿੱਲੇ ਪੈਲੀ ਦੀ ਜਿਹੜੀ ਕੇਰੋ ਵਾਲੀ ਅਸੀਂ ਲਈ ਜਦੋਂ ਉਹਨਾਂ ਮੁੰਡੇ ਦਾ ਕੇਸ ਬਣਿਆ,
ਆਹੋ, ਉਹਨੇ ਵੇਚ ਦਿੱਤੀ।
ਅੱਛਾ।
ਤੇ ਬਾਅਦ 'ਚ ਤੁਸੀਂ ਦਿੱਤੀ ਉਹਨੂੰ, ਕੋਈ ਜੀਤੀ ਨੂੰ ਦਿੱਤੀ ਆ, ਕੋਈ ਬਾਊ ਸਾਊ ਦੇ ਭਾਜੀ ਨੇ ਲਈ।
ਆਹੋ।
ਤਾਂ ਤੁਹਾਡੀਆਂ ਪੰਡਾਂ ਜਿਹੜੀਆਂ ਸੀ, ਤੁਹਾਡੀਆਂ ਤਿੰਨਾਂ ਦੀਆਂ ਸੀਗੀਆਂ।
ਆਹੋ। ਆਹੋ, ਤਿੰਨਾਂ ਦੀਆਂ।
ਹਾਂ, ਤੇ ਇਹ ਇਕੱਲਿਆਂ ਦੀ ਸੀ ਇਹਨਾਂ ਦੀ।
ਹਾਂ।
ਆਹ, ਇਹ ਸੇਵੀਆਂ ਨੇ ਫਿਰ ਲੈ ਲਈ ਨਾ ਇਹਨਾਂ ਦੀ ਉਹ।
ਤੇ ਮੇਜੀ ਨਾਲ ਜੀਤ ਦੀ ਕਿੱਲਾ ਪੈਲੀ ਜੀਤ ਦੀ ਸੀਗੀ, ਉਹ ਲਈ ਫਟਕਿਆ।
ਹਾਂ, ਮੇ ਮੇ- ਮੇਜੀ ਦਾ ਵੀ ਮਲਾਹ ਹੈਗਾ ਆਪਣੇ ਹੈਗਾ ਨਾ ਲੱਗਾ ਉੱਥੇ
ਹਾਂ ਹਾਂ
ਮੇਜੀ ਮੇਜੀ
ਬੇੜੀ।
ਆ ਬੇੜੀ ਤੇ ਲੱਗਾ
ਮਲਾਹ ਸੀ ਤੇ ਪੈਨਸ਼ਨ ਮਿਲਦੀ ਆ ਉਹਨੂੰ ਪੈ ਤੇ ਹੋਰ ਪੈਨਸ਼ਨ
ਅੱਛਾ, ਤੇ ਉਹ ਫਿਰ ਨਹੀਂ, ਉਹ ਫਿਰ ਸਰਕਾਰੀ ਹੁੰਦਾ ਸੀ ਉਹਦਾ?
ਸਰਕਾਰੀ ਸੀ।
ਮਿਲਦੀ, ਛਿੰਦੋ ਨੂੰ ਪੈਨਸ਼ਨ ਮਿਲਦੀ ਆ ਦਸ
ਅੱਛਾ।
ਮੈਂ ਦੱਸਾਂ ਏਦਾਂ ਹੋਈ ਸੀ ਵੀ
ਪੰਦਰਾਂ ਪੰਜ
ਹਾਂ
ਪਹਿਲੇ ਨਾ ਦੱਸਾਂ,
ਫਿਰ ਪੰਦਰਾਂ ਹਜ਼ਾਰ ਮਿਲਦੀ, ਕਿੰਨੀ
ਹਾਂ, ਸੁਣ ਲੈਣ ਦੇ ਤਾਏ ਦੀ ਗੱਲ।
ਜਿਹੜਾ ਨਾ ਪਹਿਲੇ ਹੁੰਦੀ ਸੀ ਬੇੜੀ ਪਾਉਂਦਾ ਸੀ ਠੇਕੇਦਾਰ, ਤੇ ਇਹ ਠੇਕੇ ਇਹ ਠੇਕੇਦਾਰ ਨੇ ਮਲਾਹ ਰੱਖੇ ਦੇ ਹੁੰਦੇ ਤਨਖਾਹੀਏ, ਤਨਖਾਹ ਤੇ।
ਹਾਂ। ਅੱਛਾ, ਤਨਖਾਹ ਤੇ। ਅੱਛਾ।
ਤੇ ਇਹਨਾਂ ਚਿਰਾਗੀ ਵੀ ਲੈਣੀ ਤੇ ਤਨਖਾਹ ਵੀ ਲੈਣੀ।
ਚਿਰਾਗੀ ਕੀ ਮਤਲਬ?
ਚਿਰਾਗੀ ਪੈਸੇ ਲੈਣੇ
ਕਹਿੰਦੀ
ਅੱਛਾ, ਉਦਾਂ ਵੀ ਪੈਸੇ ਲੈਣੇ।
ਜਿਹੜੇ।
ਉੱਦਾਂ ਲੈਣੇ ਕਿਸੇ ਨੇ ਉਦੋਂ ਦੋ ਆਨੇ ਦੇਤੀ ਜਾਂ ਚਾਰ ਆਨੇ ਦੇਤੇ
ਹਾਂ।
ਹਾਂ, ਏਦਾਂ ਏਦਾਂ ਲੈਂਦੇ ਹੁੰਦੇ ਸੀ ਪੈਸੇ
ਜਾਂ ਅੱਠ ਆਨੇ ਦੇਤੇ ਚਿਰਾਗੀ,
ਅੱਛਾ ਅੱਛਾ।
ਜਿਹੜੀਆਂ ਸਵਾਰੀਆਂ ਸਵਾਰੀਆਂ ਵਿੱਚ ਬੈਠੀਆਂ ਹੁੰਦੀਆਂ।
ਕੋਈ ਉਹ ਵੱਧੇ ਕਈਆਂ ਨੇ ਰੁਪਈਆ ਦੇਤਾ ਤਾਂ ਕਹਿਣਾ ਬੜੇ ਪੈਸੇ ਦਿੱਤੇ ਆ, ਰੁਪਈਆ ਉਹਦਾ ਬੜਾ ਮੁੱਲ ਹੁੰਦਾ ਰੁਪਈਏ ਦਾ।
ਹਾਂ।
ਤੇ ਅੱਜ ਜ਼ਿਲ੍ਹੇ ਨਾ ਪੁਲ ਵੱਜ ਗਿਆ।
ਹਾਂ।
ਤੇ ਇਹ ਜਿਹੜੇ ਮਲਾਹ ਸੀ ਨਾ ਵਿੱਚ ਪੁਲਾਂ ਦੀ, ਜਿਹੜੀ ਪੁਲ ਜਿਹੜੇ ਵੱਜਾ ਨਾ ਕੱਚਾ ਬੇੜੀਆਂ ਦਾ।
ਹਾਂ ਹਾਂ।
ਪਹਿਲਾਂ ਬੇੜੀਆਂ ਵੱਜੇ, ਕੌਂਡਿਆਂ ਦਾ ਵੱਜਾ, ਫਿਰ ਢੋਲਾਂ ਦਾ ਵੱਜਾ।
ਢੋਲਾਂ ਦਾ, ਅੱਛਾ।
ਢੋਲਾਂ ਦਾ, ਲੋਹੇ ਦੇ ਢੋਲ ਹੁੰਦੇ।
ਆ ਢੋਲਾਂ ਵਾਲਾ ਤੇ ਮੈਂ ਵੇਖਿਆ ਆ।
ਦੇਖਿਆ ਨਾ?
ਹਾਂ।
ਫਿਰ ਇਹ ਪੱਕੇ ਰੱਖ ਲਏ ਜਿਹੜੇ ਜਿਹੜੇ ਸੀ ਮਲਾਹ, ਇਹਨਾਂ ਦੀ ਦੇਖਭਾਲ ਕਰਨ ਨੂੰ, ਤੇ ਜੇ ਪਾਣੀ ਨਾ ਪਵੇ, ਰੋੜ ਨਾ ਕਰੇ ਜਲੇ ਪਾਣੀ ਦੇ ਨਾਲ।
ਮਲਾਹ ਪੱਕੇ। ਅੱਛਾ। ਅੱਛਾ, ਮਲਾਹ ਇਸ ਲਈ ਰੱਖੇ ਸੀ।
ਆਹ, ਇਹ ਰੱਖੇ, ਕਿੰਨੇ ਮਲਾਹ ਰੱਖੇ ਦੇ ਹੁੰਦੇ ਸੀ ਇਹਨਾਂ ਨੇ।
ਅੱਛਾ।
ਇੱਕ ਖਲੋਤਿਆਂ ਦਾ ਸੀਗਾ, ਮਹਿੰਦਰ ਸੀਗਾ।
ਤੇ ਕਲੋਤੇ ਕਈ ਸੀ ਚਾਚੀ ਕਲੋਤੇ ਨੇ। ਆਹ ਮੁਸਾਫਰ ਦੇ ਸੀਗੇ। ਆਹ ਕੀ ਉਹ ਆਹ ਪਿੰਡ ਕੀ ਨਾਲ ਹੀ ਪੈਂਦਾ।
ਆੜਾ।
ਅੱਛਾ ਅੱਛਾ, ਗਰਨੇ ਨਾਲ ਹੀ ਪਰਲੀ ਆ।
ਮੁਸਾਫਰ।
ਉਹ ਮਸਾਪੁਰ।
ਮੁਸਾਫਰ ਗਾਂਹ ਚੱਲ ਗਿਆ, ਹੋ ਰਹੀ ਆ ਪਿੰਡ ਬਹਾਦਰਪੁਰ।
ਬਹਾਦਰਪੁਰ, ਬਹਾਦਰਪੁਰ।
ਬਹਾਦਰਪੁਰ ਦੇ ਤਿੰਨ ਚਾਰ ਮਲਾਹ ਹੁੰਦੇ, ਅ, ਰੂੜਾ ਸੀ ਇੱਕ, ਬੱਦਰੀ ਸੀ ਇੱਕ, ਕਾਕਾ ਸੀ ਇੱਕ, ਹੋਰ ਸੀਗਾ।
ਆ ਸੀਗੇ ਬਹਾਦਰਪੁਰ ਦੇ।
ਅੱਛਾ।
ਚਾਰ ਮਲਾਹ, ਇੱਕ ਲੋਟਿਆਂ ਦੇ ਸੀ, ਨੀਲਮਾਂ ਦੇ ਸੀਗੇ, ਦੌਲ ਦੇ ਵੀ ਸੀਗੇ ਉਹ।
ਹਾਂ ਹਾਂ। ਅੱਛਾ, ਇੰਨੇ ਮਲਾਹ ਰੱਖੇ ਸ- ਸਾਂਭ ਸੰਭਾਲ ਲਈ।
ਆ ਜਗਤ ਮਲਾਹ ਥਾਂ ਸੰਭਾਲ ਲਈ।
ਤੇ ਨਾਲ ਬੇੜੀ ਚਲਾਉਣੀ।
ਫਿਰ ਇਹਨਾਂ ਨੇ ਜਿੱਲੇ ਨਾ ਦੱਸਣਾ ਵੀ ਜਿੱਲੇ ਹੋ ਗਿਆ ਨਾ ਪੱਤਣ ਮਾਫ ਸਾਨੂੰ,
ਹਾਂ।
ਤੇ ਫਿਰ ਠੇਕਾ ਜਾਂਦਾ ਰਿਹਾ।
ਪੱਤਣ ਮਾਫ ਮਤਲਬ ਕਿੱਦਾਂ?
ਮਤਲਬ ਇਹ ਵੀ ਫਰੀ ਲੰਘਣਾ, ਜਿੱਦਾਂ ਹੁਣ ਲੰਘਦੇ ਆ ਅਸੀਂ।
ਅੱਛਾ, ਫਰੀ ਲੰਘਣਾ। ਅੱਛਾ, ਪਹਿਲਾਂ ਅੱਛਾ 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 ਅੱਛਾ।
ਪਹਿਲਾਂ ਤਾਂ ਸਾਡੇ ਕੋਲ ਜਿਹੜੇ ਪਹਿਲਾਂ ਦੱਸਣਾ, ਜਦੋਂ ਅਸੀਂ ਨਾ ਬੇੜੀ ਲੰਘਦੇ ਸੀ ਨਾ, ਤੇ ਬੇੜੀ ਅਸੀਂ ਜਿਹੜੇ ਦੋ ਹਾਲਾ ਨਾ, ਉਦੋਂ ਕੋਲ ਇਹਨਾਂ ਨੇ ਦੋ ਮਣ ਦਾਣੇ ਲੈਣੇ।
ਅੱਛਾ, ਪਹਿਲਾਂ ਪੈਸੇ ਲੈਂਦੇ ਸੀਗੇ? ਹਾਂ ਹਾਂ। ਅੱਛਾ, ਲੰਘਾਉਣ ਦੇ।
ਤੇ ਜਿਹੜੇ ਉਦੋਂ ਕਣਕ ਵੱਢ ਕੇ ਲਿਆਣੀ ਤਾਂ ਚਾਰ ਭਰੀਆਂ ਨੇ ਸੈਂਕੜੀਆਂ ਸੌ ਦੀਆਂ ਚਾਰ ਭਰੀਆਂ ਲਿਆਣੀਆਂ, ਬੇੜੀ ਇਹਨਾਂ ਨੇ ਲੈਣੀ ਤੇ ਲੰਘਾ ਕੇ ਇੱਧਰ ਲਿਆਉਣੀਆਂ, ਚਾਰ ਭਰੀਆਂ ਸੌ ਦੀਆਂ ਇਹਨੇ ਉਹ ਵੀ ਲੈਣੀਆਂ ਠੇਕੇਦਾਰ ਠੇਕੇਦਾਰ ਨੇ।
ਲੱਗ ਗਈ ਆ। ਅੱਛਾ। ਅੱਛਾ ਅੱਛਾ ਅੱਛਾ।
ਇਹਨਾਂ ਦਾ ਭੈਣ ਚੋ ਕੁੜੀ ਕਿੰਨੀਆਂ ਭਰੀਆਂ ਹੋ ਜਾਂਦੀਆਂ ਹੁੰਦੀਆਂ।
ਇਹ ਅ, ਹਾਂ ਹਾਂ ਹਾਂ,
ਫੇਰ ਪੁਲ ਵੀ- ਜਿਹੜੇ ਪੁਲ
ਸਾਰਾ ਪਿੰਡ ਤਾਂ ਜਾਂਦਾ ਸੀ।
ਅੱਛਾ।
ਜਿਹੜੇ ਪੁਲ ਵੀ ਵੱਜ ਗਿਆ ਨਾ ਲੱਕੜ ਦਾ, ਤੇ ਫੇਰ ਵੀ ਜਦੋਂ ਜਿਹੜਾ ਠੇਕਾ ਹੁੰਦਾ ਸੀ ਨਾ, ਤੇ ਫੇਰ ਵੀ ਭਰੀਆਂ ਲੈਂਦੇ ਸੀ ਇਹ।
ਅੱਛਾ। ਹਾਂ। ਲੈਂਦੇ ਸੀਗੇ ਪੈਸੇ ਜੋ ਬਣਦੇ ਸੀਗੇ ਉਹਨਾਂ ਵੀ ਹਨਾ, ਦਾਣੇ ਆ ਜਾਂਦੇ ਸੀ ਕੋਲ।
ਤੇ ਦਾਣੇ ਹਾਂ, ਆਹੋ, ਦਾਣੇ ਵੀ ਆਉਂਦੇ ਸੀ, ਪੈਸੇ ਵੀ ਬੰਦੇ ਸੀ ਲੈਂਦੇ ਸੀ।
ਹਾਂ ਹਾਂ।
ਪੈਸੇ ਤੇ ਸਾਡੇ ਕੋਲ ਅਸੀਂ ਦਾਣੇ ਦਿੰਦੇ ਹੁੰਦੇ।
ਅੱਛਾ। ਉਹ
ਤੇ ਫੇਰ ਜਦੋਂ ਮਾਫ ਹੋ ਗਿਆ, ਫੇਰ ਇੱਦਾਂ ਹੋਈ ਸੀ, ਜਦੋਂ ਨਾ ਇੱਥੇ ਇਹ ਜਿਹੜਾ ਅ, ਮਸੂਲ ਲੈਂਦੇ ਸੀ ਨਾ, ਤੇ
ਮੈਂ ਉਦੋਂ ਬਣਦਾ ਕਿੱਥੇ ਸੀ?
ਹੂੰ।
ਜਗਦੀਸ਼ ਦਾ ਠੇਕਾ ਸੀ ਇੱਥੋਂ ਵਾਲੇ ਦਾ, ਕਲੋਤੇ ਵਾਲੇ ਦਾ, ਸਰਪੰਚ ਜਿਹੜਾ ਸੀ।
ਖਲੋਤੇ। ਅੱਛਾ।
ਤੇ ਇਹ ਜਿਹੜੇ ਉਹ ਜਿਹੜੇ ਸੀ ਨਾ ਆਪਣੇ ਭਜਨ ਹੋਣੀ ਕਾਮਰੇਡ ਜਿਹਨੇ, ਇਹਨਾਂ ਨੇ ਉੱਥੇ ਦਾ ਭੁੱਖ ਹੜਤਾਲ ਰੱਖਤੀ ਸਿਵਿਆਂ ਦੇ ਵਿੱਚ ਹੀ, ਹੜਤਾਲ ਕਰਤੀ ਤੇ ਸਾਨੂੰ ਮ- ਪੱਤਣ ਮਾਫ ਹੋਣਾ ਚਾਹੀਦਾ ਸਾਡੇ ਪਿੰਡ ਨੂੰ, ਸਾਡੀ ਜ਼ਮੀਨ 'ਚ ਪੱਤਣ ਮਾਫ ਸਾਨੂੰ ਮਾਫ ਹੋਣਾ ਚਾਹੀਦਾ।
ਅੱਛਾ ਅੱਛਾ, ਹੜਤਾਲ ਕਰਤੀ। ਅੱਛਾ। ਅੱਛਾ। ਜ਼ਮੀਨ 'ਚ ਪਤਨ ਆਵੇ, ਆਹੋ ਠੀਕ ਆ। ਆ ਰੋਜ਼ ਜਾਣਾ ਤੇ ਕਿਹੜਾ ਬੰਦਾ ਦਵੇ ਫਿਰ? ਹਾਂ।
ਅੱਛਾ ਜੀ, ਇੱਥੇ ਜਿੰਨੇ ਕਾਮਰੇਡ, ਬੜੇ ਕਾਮਰੇਡ ਉੱਥੋਂ ਮਾਈ ਆ, ਕਈ ਵਾਰ ਲਾਂਭੇ ਕਾਮਰੇਡ ਇੱਧਰ ਆ, ਲੱਭੂ ਲੱਭੂ ਹੁੰਦਾ ਤਗੜਾ ਦਾ ਨਿੰਦਰ ਆ, ਇੱਕ ਮ- ਸੁਨਿਆਰਾ ਭਾਕ ਤੇ ਭਜਨ, ਫਿਰ ਉਹ ਕਾਮਰੇਡ ਜਿਹੜਾ ਨਿੰਦਰ ਜਾਣੇ, ਕਮ ਸੇ ਕਮ ਤਾਂ ਪੱਚੀ ਤੀਹ ਬੰਦੇ ਹੋ ਗਏ।
ਭੰਗਾਲੇ ਭੰਗੂਲੇ ਤਾਂ ਆ ਗਏ। ਅੱਛਾ, ਸਾਰੇ ਇਕੱਠੇ ਹੋ ਕੇ ਆ ਗਏ। ਹਾਂ ਹਾਂ ਹਾਂ। ਅੱਛਾ।
ਉਹ ਕਾਮਰੇਡ ਵੱਖਰੇ ਹੀ, ਜਿਹੜੇ ਸਾਡੇ ਪਿੰਡ ਵੀ ਨਾਲ ਰਲ ਗਏ।
ਅੱਛਾ।
ਇਹਨਾਂ ਨੇ ਜੀ ਪ- ਪਹਿਲੇ ਭੁੱਖ ਹੜਤਾਲ ਰੱਖੀ ਇਹਨਾਂ ਨੇ ਕੱਲਿਆਂ ਨੇ ਕਾਮਰੇਡਾਂ ਦੀ ਸਿਵਿਆਂ ਵਿੱਚ।
ਅੱਛਾ। ਅੱਛਾ।
ਉਹ ਲੈਂਦੇ ਕਿਰਾਇਆ ਜ਼ਿਆਦੇ, ਮਸੂਲ ਜ਼ਿਆਦਾ ਲੈਂਦੇ ਸੀ।
ਹਾਂ।
ਤੇ ਇਹ ਭਜਨ ਕਹੇ ਵੀ ਇਹ ਕਰੇ ਵੀ ਸਾਈਕਲ ਸਵਾਰੀ ਚਾਰ ਆਨੇ ਖਰੇ ਸੀਗਾ ਤੇ ਅੱਠ ਆਨੇ, ਇਹ ਰੁਪਈਆ ਲੈਂਦੇ ਕਈ ਵਾਰ ਵੱਧ,
ਅੱਛਾ। ਜਿਹੜਾ ਸਾਈਕਲ ਤੇ ਜਾਂਦੇ ਉਹ ਤੋਂ ਚਾਰ ਆ।
ਚਾਰ ਵੱਧ ਪੈਸੇ ਲੈਂਦੇ ਸੀ।
ਅੱਛਾ।
ਇਹ ਇਹ ਲੌਹਮਟ ਕਰੀ ਵੀ ਇੰਨਾ ਮਸੂਲ ਆ, ਵੱਧ ਨਾ ਦਿਓ, ਇੰਨਾ ਮਸੂਲ ਆ।
ਹਾਂ।
ਉਹ ਜਿਹੜਾ ਜਗਦੀਸ਼ ਸੀ ਨਾ, ਉਹ ਆ ਗਿਆ ਇਹਨਾਂ ਦੇ ਜਿੱਥੇ ਭੁੱਖ ਹੜਤਾਲ ਰੱਖੀ ਸੀ ਨਾ, ਉਹਦੇ ਵਿੱਚ ਆ ਗਿਆ।
ਹਾਂ।
ਤੁਸੀਂ ਜੋ ਤੁ- ਤੁਹਾਨੂੰ ਕੀ ਲੋੜ ਆ, ਤੁਸੀਂ ਬੋਲਦੇ ਹੋ, ਅਸੀਂ ਜਿੰਨੇ ਮਰਜ਼ੀ ਲਈਏ। ਵੱਡਾ ਅਫਸਰ ਕੀ, ਉਹਨੂੰ ਨਾਂ ਨਹੀਂ ਹੁੰਦਾ ਨਹੀਂ, ਅਸੀਂ ਗਏ।
ਉਹ ਜਗਦੀਸ਼ ਚਲ ਗਿਆ? ਅੱਛਾ, ਤੁਸੀਂ ਚਲ ਗਏ।
ਅਸੀਂ ਜਿੰਨੇ ਵੀ ਬੰਦੇ ਸੀ ਸਾਰੇ ਚੱਲ ਗਏ।
ਹਾਂ।
ਉਦੋਂ ਵਾਢੀ ਪਈ ਦੀ।
ਹਾਂ।
ਤੇ ਚੱਲ ਗਏ ਉੱਥੇ, ਭੁੱਖ ਹੜਤਾਲ ਰੱਖਤੀ।
ਅੱਛਾ।
ਲੈ ਰੱਖੀ ਤੇ ਤਿੰਨ ਚਾਰ ਦਿਨ ਉੱਥੇ ਰਹੇ।
ਗੁਰਦਾਸਪੁਰ?
ਗੁਰਦਾਸਪੁਰ।
ਹਾਂ।
ਫਿਰ ਪਤਾ ਨਹੀਂ ਉਹ ਅਫਸਰ ਕਹਿੰਦਾ, ਚਲੋ ਕੋਈ ਤੁਹਾਡੇ ਪਿੰਡ ਦਾ ਮਾਫ, ਉਹਨਾਂ ਨੂੰ ਨਾ ਦੱਸ, ਕੋਈ ਗੱਲ ਤੁਹਾਡਾ ਮਾਫ ਕਰ ਦਿੰਦੇ, ਸਾਰੇ ਨੂੰ ਮਾਫ।
ਅੱਛਾ, ਉਹਨੇ ਮਾਫ ਕਰਤਾ ਫਿਰ?
ਮਾਫ ਕਰਤਾ। ਪੰਡ ਜਾਣਾ ਜਿੱਲੇ ਤੇ ਹਲ ਕੋਲ ਹੋਣੇ, ਸਾਨੂੰ ਤਾਂ ਪਤਾ ਨਹੀਂ ਵੀ ਬੇੜੀ ਦੀ ਕੋਈ ਲੋੜ ਹੀ ਨਹੀਂ, ਹਲ ਲੈਣੀ ਤਾਂ ਮਿੰਟੋ ਬੜੀ ਪਾਰ।
ਅੱਛਾ, ਉਹਨੇ ਡੁੱਬਣ ਨਹੀਂ ਦੇਣਾ।
ਉਹਨੇ ਨਹੀਂ ਡੁੱਬਣ ਦੇਣਾ ਬੰਦਾ ਤਾਂ- ਬੰਦੇ ਬੰਦਾ ਜਿਹੜਾ
ਢਿੱਡ ਭਰ ਲਵੇਂ ਪੈ।
ਅੱਛਾ।
ਥੋੜਾ ਤਾਰੂ ਹੋਇਆ ਨਾ,
ਹਾਂ, ਤਰੀਕਾ ਹੋਏ ਜਿਹਨੂੰ।
ਜਿਹਨੂੰ ਅਣਤਾ- ਤਾਰੂ ਨਹੀਂ, ਉਹ ਸਾਂਭੀ ਜਾਂਦੀ ਹੈ।
ਹਾਂ, ਅੱਛਾ।
ਤੇ ਜਿੱਲ ਤਾਰੀ ਪੈਣਾ ਤਾਂ ਮਿੰਟੋ ਵੱਡੀ ਪਾਰ। ਜਦੋਂ ਆਇਆ ਤੇ ਉਹ ਪਾਣੀ ਉਦੋਂ ਬੜਾ ਹੁੰਦਾ, ਦਰਿਆ ਸਾਰਾ ਭਰਿਆ।
ਪਾਣੀ ਬੜਾ ਹੁੰਦਾ ਦਰਿਆ 'ਚ।
ਜਦੋਂ ਅਠਾਸੀ ਦਾ ਬੜਾ ਪਾਣੀ ਸੀ, ਇੱਥੋਂ ਕੰਢਿਆਂ ਨਾਲ ਲੱਗਿਆ ਪਾਰਲੇ।
ਜਦੋਂ ਹੁਣ ਆਹ ਹੜ੍ਹ ਆਇਆ ਸੀ ਤਾਂ ਇਹ ਕੋ ਇਹ ਫਿਰ ਇਹ ਵੀ ਇਹਦੇ ਨਾਲੋਂ ਜ਼ਿਆਦਾ ਸੀਗਾ?
ਇਹ ਵੀ ਪਾਣੀ ਬਹੁਤ।
ਇਹ ਵੀ ਪਾਣੀ ਬਹੁਤ ਸੀਗਾ।
ਪਾਣੀ ਸੀ ਇਹ ਵੀ।
ਆਪਾਂ ਅੱਛਾ, ਉਦੋਂ ਵੀ ਇਦਾਂ ਸੀ।
ਉਦੋਂ ਵੀ ਇਦਾਂ ਸੀਗਾ।
ਉਹ ਤਾਂ ਸਾਡੇ
ਪਰ ਉਦੋਂ ਪਤਾ ਕੀ ਸੀ?
ਹੂੰ।
ਜਦੋਂ ਅਸੀਂ ਲੰਘੇ ਆ ਨਾ ਤੇ ਉਦੋਂ ਧੁੱਸੀ ਨਾਲ ਪਾਣੀ ਦਰਿਆ 'ਚ ਆ ਗਏ ਆ ਇਹ।
ਅੱਛਾ।
ਦਰਿਆ ਜਿੰਨਾ ਵੀ ਹੁਣ ਸਾਡਾ ਕੰਢਾ ਹੈਗਾ ਨਾ, ਜਿੱਥੇ ਹੁਣ ਪੁਲ ਵੱਜਾ, ਤੇ ਜਿਹੜਾ ਪਾਰਲਾ ਪੁਲ ਆ, ਪਾਰਲਾ ਕੰਢਾ, ਬਸ ਇਹਦੇ ਵਿੱਚ ਪਾਣੀ ਸੀਗਾ।
ਪੁਲ ਵੱਜਾ ਉਹ, ਆਹੋ, ਪਾਰਲਾ ਕੰਢਾ, ਇਹ ਬਾਹਰ ਨਹੀਂ ਸੀਗਾ?
ਬਾਹਰ ਨਹੀਂ, ਬਾਹਰ ਹੈਗਾ ਸੀ ਉਹ ਖੜਾ ਪਾਣੀ।
ਉਹ ਤੇ ਇਹ ਕਈ ਤੇ ਕਹਿੰਦੇ ਪਿੰਡ ਦੇ ਵਿੱਚ ਆ ਗਿਆ ਸੀ ਪਾਣੀ ਉਦੋਂ।
ਉਹ ਫਿਰ ਉੱਤਰ ਗਿਆ ਨਾ।
ਅੱਛਾ, ਉੱਤਰ ਗਿਆ ਬਾਅਦ ਚ ਜਿੱਦਾਂ ਹੁਣ।
ਨਹੀਂ, ਉਹ ਜਿਹੜਾ ਉਹ ਹੜ੍ਹ ਆਇਆ, ਉਹ ਤਾਂ ਸਾਰੇ ਪਾਣੀ ਫਿਰਦਾ ਹੀ।
ਬਾਅਦ ਚ ਚਾਚੀ ਵੀ ਆਇਆ ਸਾਰੇ ਹੀ ਆ, ਫਿਰ ਬਾਅਦ ਚ ਉੱਤਰ ਥੱਲੇ ਚੱਲ ਗਿਆ, ਤੁੱਸੀ ਟੁੱਟ ਗਈ।
ਮਤਲਬ ਉੱਤਰ ਗਿਆ ਫਿਰ। ਅੱਛਾ।
ਪਾਣੀ ਵੀ ਉੱਤਰ ਗਿਆ।
ਅੱਛਾ, ਉਦੋਂ ਵੀ ਪਾਰ ਹੀ ਟੁੱਟੀ ਸੀਗੀ?
ਆਹੋ, ਪਾਰ ਹੀ ਟੁੱਟੀ।
ਐਤਕੀ ਵੀ ਉੱਧਰ ਹੀ ਟੁੱਟੀ।
ਹੁਣ ਉਹ ਜਿੱਥੋਂ ਹੁਣ ਟੁੱਟੀ, ਉ- ਉਦੋਂ ਵੀ ਉੱਥੋਂ ਟੁੱਟੀ।
ਉਦੋਂ ਵੀ ਉੱਥੇ ਟੁੱਟੀ ਸੀਗੀ। ਅੱਛਾ ਅੱਛਾ।
ਸਾਲੀ ਅਸੀਂ ਅੱਲਾ ਰੱਖਤੀਆਂ, ਦੁਕਾਨ ਸਾਲਿਆਂ ਦੇ ਪਾਣੀ ਸਾਰੇ ਫਿਰਿਆ ਸੀ। ਤੇ ਬੰਦਾ ਇੱਕ ਵਿਚਾਰਾ ਸੀਗਾ ਦੁਕਾਨ ਤੇ ਬੈਠਿਆ, ਮੈਂ ਕਿਹਾ ਭਾਜੀ ਅੱਲਾ ਰੱਖਣੀਆਂ ਸੀ।
ਅੱਛਾ।
ਕਹਿੰਦਾ ਇਹ ਕੀ ਹੈਗਾ? ਮੈਂ ਕਿਹਾ ਤਾਰੀ ਤਰਨ ਵਾਲੀਆਂ।
ਅੱਛਾ।
ਕਹਿੰਦਾ ਰੱਖ ਦੋ। ਐ ਸਾਨੂੰ ਨਹੀਂ।
ਲੈ ਲਓ, ਲੈ ਲਓ। ਤਾਂ ਉਹ ਅੱਲ ਦਿਖਾਈ ਫਿਰ ਜਿੰਨਾ ਤਰਦੇ ਹੋ ਨਹੀਂ ਹੈਗੀ ਰੱਖੀ। ਹਾਂ, ਉਹ ਦਿਖਾਈ, ਉਹ ਦਿਖਾਵਾਂਗੇ ਲੋਕਾਂ ਨੂੰ, ਵੀਡੀਓ 'ਚ ਦੱਸਾਂਗੇ, ਕਹਣਾ ਤਾਏ ਸਾਡੇ ਨੇ ਰੱਖੀ ਆ ਤੇ ਤਾਇਆ ਅਸੀਂ ਕੈਨੇਡਾ ਅਮਰੀਕਾ ਤੱਕ ਪਹੁੰਚਾ ਦੇਣਾ, ਮਸ਼ਹੂਰ ਕਰ ਦੇਣਾ।
ਕੀਮਤੀ ਚੀਜ਼। ਹੁਣ ਵੀ ਆ ਜਿਹੜਾ ਦਰਿਆ ਭਰਿਆ ਤੇ ਉਹ ਤੇ ਤਾਰੀ ਪੈ ਉਹਨੇ ਡੁੱਬਣ ਦੇਣਾ, ਜਿੱਧਰ ਮਰਜ਼ੀ ਤੁਰਿਆ ਰਿਹਾ।
ਅੱਛਾ।
ਪਰਵਾਹ ਹੀ ਕੋਈ ਨਹੀਂ।
ਨਹੀਂ ਤੇ ਉੱਪਰ ਲੰਮੇ ਪੈ ਜਾਣਾ ਜਿੱਦਾਂ ਮੁੱਦਾ ਹੋ ਗਏ।
ਹਾਂ, ਮਾਰੀ ਜਾਣੀ ਮਾੜੀ ਮੋਟੀ ਆਪੇ।
ਅੱਛਾ, ਬਾਹਾਂ ਜਿਹਨੂੰ ਤਾਰੀ ਆਉਂਦੀ ਮਾਰੀ ਜਾਣੀ ਤੇ ਬਸ।
ਹੁਣ ਭਾਵੇਂ ਜਿੱਧਰ ਮਰਜ਼ੀ।
ਦੇ ਲਾ ਕਿੱਦਾਂ ਕਿੱਦਾਂ ਦੀਆਂ ਦੇਸੀ ਚੀਜ਼ਾਂ ਹੈ।
ਤੂੰ ਦੇਖੀ ਤੇ ਸਹੀ।
ਚੱਲ ਕੱਲ ਦਿਖਾਵਾਂਗੇ।
ਉਹ ਤੇ ਤੇ ਪਾਣੀ ਚ ਪਾ ਕੇ ਸਾਡੇ ਸਾਡੇ ਨਿਆਣੇ ਖੜਦੇ ਨੇ ਵਿਸਾਖੀ ਨੂੰ।
ਹੂੰ।
ਤੇ ਉੱਤੇ ਨਾ ਇਹਨਾਂ ਥੱਲੇ ਆਉ ਹੋਈ ਆਉ ਹੋਈ।
ਹਾਂ, ਉਹਨਾਂ ਦਾ ਤਰੀਕਾ ਨਹੀਂ ਨਾ ਹੈਗਾ।
ਹੈ ਤਰੀਕਾ ਨਹੀਂ।
ਦੁਕਾਨ ਦਾ।
ਗਰਮੜੀਆਂ ਪਾਈਆਂ ਮੈਂ ਲੱਤਾਂ ਨੂੰ ਪਾਵਾਂਗੇ ਪਟਾਂ ਨੂੰ।
ਅੱਛਾ।
ਤੇ ਥੱਲੇ ਸਾਥੀ ਲੈਣੀ, ਫਿਰ ਜਿੱਧਰ ਨੂੰ ਮਰਜ਼ੀ ਜਾ, ਉਹਨੂੰ ਡੁੱਬਣ ਥੋੜਾ ਦੇਣਾ।
ਦੇ ਲਾ
ਭੈਣ ਚੋ ਕੋਈ ਦੋ ਮੀਲ ਪੈਣਾ ਆ ਜਾ।
ਕਰ ਗੱਲ, ਜੁਗਾੜ ਦੇ ਲਾ ਹੈਂ।
ਮੈਂ ਕਿਹਾ ਇਹ ਕਾਹੀ ਦੇ ਉੱਤੇ ਤਰ ਕੇ ਆਉਂਦੇ ਰਹੇ ਕਈ ਵਾਰ।
ਇਹ ਤੇ ਉਹ ਬਣਾਈ ਆਪ ਹੀ ਕੀਤਾ ਆ ਅੱਲ ਜਿਹੜੀ ਜਿਹੜੀ ਤਰਨ ਵਾਲੀ?
ਲੈ ਬੇਲਾਂ ਨੂੰ ਲੱਗੀ ਹੁੰਦੀ ਆ।
ਨਹੀਂ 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 ਉਹ ਤਾਂ ਮੈਨੂੰ ਪਤਾ ਬੇਲਾਂ ਨੂੰ ਪ- ਮਤਲਬ ਕੱਟ ਕੇ ਜਿੱਦਾਂ ਬਣਾਉਣੀ ਪੈਂਦੀ, ਉਹ ਫਿਰ ਆਪ ਹੀ ਕੀਤੀ।
ਦੱਸਿਆ ਬੇਲ ਨੂੰ ਲੱਗ
ਨਹੀਂ, ਜਿਹੜੇ ਪੱਕ
ਕੱਟਣੀ ਕਰਦੀ ਉਹ।
ਅੱਛਾ।
ਜਿਹੜੇ ਪੱਕ ਗਈ ਲਾ ਲਈ।
ਅੱਛਾ, ਉਦਾਂ ਹੀ ਬੰਨ ਲੈਣੀ ਉਹ।
ਨਹੀਂ, ਫਿਰ ਸੁੱਕਣੀ ਪਾਉਣੀ, ਸੁੱਕਣੀ ਪਾ ਗੋਹਾ ਲਾ ਕੇ ਸੁੱਕਣੀ ਪਾਉਣੀ
ਅੱਛਾ।
ਆ ਗੋਹਾ ਲਾ ਕੇ।
ਅੱਛਾ ਅੱਛਾ।
ਤੇ ਪੱਕ ਤੇ ਤਿੜਕ ਨਾ ਜਾਵੇ।
ਦੇਖਿਆ ਵੀ ਹੁਣ ਪੱਕ ਗਈ ਬੇਲ, ਸੁੱਕ ਗਈ ਆ।
ਹਾਂ ਹਾਂ।
ਬੇਲ ਨੇ ਹੁਣ ਜਣਿਆਂ ਨੂੰ ਬੰਨਣੋਂ ਹਟ ਗਈ ਆ।
ਹਟ ਗਈ ਆ।
ਇਹ ਇਹਦਾ ਜਿਹੜਾ ਸਿੱਕੜ ਪੱਕ ਗਿਆ ਵਾ।
ਹੂੰ।
ਫਿਰ ਇਹਨੂੰ ਲਾ ਕੇ ਤੇ ਇਹਨੂੰ ਛਾਵੇਂ ਗੋਹਾ ਲਾਤਾ।
ਅੱਛਾ।
ਗੋਹਾ ਲਾ ਕੇ ਤੇ ਰਹਿਣ ਦੀ, ਜੇ ਧੁੱਪੇ ਰੱਖੀ ਨਾ ਬਹੁਤੇ ਤੇ ਫਿਰ ਪਾੜ ਜਾਂਦੀ ਆ।
ਪਾੜ ਜਾਂਦੀ, ਅੱਛਾ ਅੱਛਾ ਅੱਛਾ।
ਤੇ ਗੋਹਾ ਲਾਉਂਦੇ ਆ।
ਗੋਹਾ ਲਾਉਣਾ, ਗੋਹਾ ਜਿਹੜੇ ਪਾੜ ਜਾ ਆਸੇ ਸੁੱਕ ਗਏ ਤੇ ਜਿਹੜੇ ਦੇਖਣਾ ਨਹੀਂ ਪੱਕ ਗਈ ਆ।
ਹੂੰ।
ਪੱਕ ਗਈ।
ਤੇ ਗੋਹਾ ਆਪੇ ਲੱਥ ਜਾਂਦਾ।
ਹੂੰ।
ਹਾਂ।
ਇੱਕ ਵਾਰੀ ਨਾ ਇਹ ਰਾਣਾ ਸੀ ਨਾ ਸਾਡਾ ਜਦੋਂ ਹੋਇਆ ਛੋਟਾ ਜਿਹਾ, ਤਾਂ ਘੇ ਲੈ ਕੇ ਆਏ ਉਹ ਡਾਬ ਵਾਲੀਏ।
ਹੂੰ।
ਘੇ ਲੈ ਕੇ ਭਰਾਵਾ ਇਹ ਕਿਤੇ ਪੂਰਨ ਦਾ ਬਾਜਾ ਕੋਈ ਹੀ ਆਇਆ ਤਾਂ ਉਹਨੂੰ ਦੱਸ ਦਿੱਤਾ ਪੂਰਨ, ਪੂਰਨ ਬਾਜਾ ਲੈ ਕੇ ਆ ਗਿਆ।
ਹੂੰ।
ਇਹ ਤਾਂ ਪੂਰਨਾ ਹੀ ਰਹਿੰਦਾ ਹੁੰਦਾ ਸੀ।
ਆਹੋ, ਪੂਰਨ ਬਾਜਾ ਲੈ ਕੇ ਆ ਗਿਆ।
ਡੈਡੀ, ਅੱਛਾ ਡੈਡੀ, ਅੱਛਾ।
ਹੂੰ, ਪੂਰਨ ਬਾਜਾ ਲੈ ਕੇ ਉਹ ਜਿਹੜੇ ਦੇਖਿਆ ਨਾ ਤੇ ਇਹ ਇਹਨੇ ਇਹਨੇ ਪੱਗ ਬੱਧੀ ਸੀ ਗੁਰਦੀਪ ਨੇ।
ਸਪੀਕਰ ਲਾ ਕੇ ਚੜ੍ਹ ਦੇਣਾ ਉੱਤੇ ਮਾਂ।
ਹੂੰ।
ਅੱਗ ਕਹਿੰਦਾ ਉਹ ਬਾਜਾ ਕਿਹਨੇ ਲਿਆਂਦਾ? ਕਹਿੰਦਾ ਆਹੋ, ਬਾਜਾ ਕਿਹਨੇ ਲਿਆਂਦਾ ਓਏ?
ਬਾਪੂ ਕਹਿੰਦਾ। ਹਾਂ।
ਪੁ- ਪੁੱਛਿਆ ਪਤਾ ਕਿੱਥੇ?
ਹਾਂ।
ਅਸੀਂ ਪੁਰਾਣੇ ਘਰ 'ਚ ਰਹਿੰਦੇ ਸੀ ਨਾ, ਇਹ ਉਰੇ ਸੀਗਾ ਜਿੱਥੇ ਗੇਟ ਹੈ ਨਾ ਇਹਦਾ ਕਾਕੇ ਦਾ, ਇੱਥੇ ਇੱਥੇ ਸੀਗਾ।
ਆਹੋ। ਮੈਨੂੰ ਆਹੋ। ਹਾਂ।
ਇਹਨੇ ਨਾ ਕਹਿੰਦਾ ਬਾਪੂ ਜੀ ਮੈਂ ਲਿਆਂਦਾ, ਮੈਨੂੰ ਤਾਈ ਕਹਿੰਦੀ ਸੀ ਲੈ। ਇਹਨੇ ਮਾਰੀ ਗਲਗੱਥ ਤੇ ਪੱਗ ਜਿਹੜੀ ਸਾਲੇ ਦੇ ਘਰ ਪਈ।
ਡੈਡੀ ਦੀ ਬਾਪੂ ਨੇ ਮਾਰਿਆ ਥੱਪੜ ਹੈ।
ਕਹਿੰਦਾ ਕਹਿੰਦਾ ਏਦਾਂ ਹੀ ਸਿਰ 'ਚ ਮਾਰਿਆ ਨਾ ਪੱਗ ਜਾ ਪਈ ਉੱਡ।
ਹਾਂ।
ਕਹਿੰਦਾ ਤਾਂ ਮੈਂ ਮੈਂ ਨੀ ਬਾਪੂ ਲਿਆਂਦੀ ਤਾਂ ਤਾਈ ਕਹਿੰਦੀ, ਤਾਈ ਕਹਿੰਦੀ, ਕਹਿੰਦਾ ਭੈਣ ਤੋਂ ਤਾਈ ਕੀ ਕਹਿੰਦੀ? ਕਹਿੰਦਾ ਕੀ ਬਾਜਾ ਚੰਗਾ ਲੱਗਦਾ ਬਾਜਾ।
ਆਹ ਤਾਏ ਨੇ ਪਾ ਕੇ ਦੱਸੀ ਹੁਣ, ਇਹ ਹੈਗੀ ਆ ਤਾਰੀ ਤਰਨ ਵਾਲੀ।
ਬੈ ਤੇ ਏਦਾਂ ਫਿਰ ਥੱਲੇ ਢਿੱਡ ਆ ਜਾਣੀ ਇਹਦੇ, ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ।
ਆ ਤੇ ਇਹ ਆ ਤੇ ਇਹ ਤੇ ਡੁੱਬਣੀ ਨਹੀਂ ਭੈਣ ਚ।
ਡੱਬਣ ਤੂੰ ਏਦਾਂ ਕਰੀ, ਟਰਾਈ ਮਾਰੀ, ਤੇਰਾ ਭਾਰ ਚਲੋ ਜ਼ਿਆਦਾ, ਤੈਨੂੰ ਥੱਲੇ ਵੀ ਤੈਨੂੰ ਤੇਰੀ ਆਹ ਥਾਂ ਉੱਚੇ ਜਿਹੜੇ ਆ ਥੱਲੇ ਉੱਚੇ ਰਹਿਣਗੇ ਇਹਦੇ, ਤੈਨੂੰ ਥੱਲੇ ਨਹੀਂ ਆਉਣ ਦੇਣਾ।
ਹਾਂ। ਅੱਛਾ। ਤੇ ਤੇ ਇਹ ਫਿਰ ਤਾਇਆ ਟੁੱਟਦੀ ਟੁੱਟਦੀ ਤੇ ਨਹੀਂ ਜਿੱਦਾਂ?
ਟੁੱਟਦੀ ਹੈਗੀ ਹੈ, ਸੰਭਾਲ ਆ।
ਸੰਭਾਲ ਨਹੀਂ, ਜਿੱਦਾਂ ਤਰ ਤਾਰੀ ਤਰਦਿਆਂ ਤੇ ਨਹੀਂ ਟੁੱਟਦੀ?
ਤਾਰੀ ਕਿ ਕਿਸੇ ਚੀਜ਼ 'ਚ ਵੱਜੇ ਤੇ ਫਿਰ ਟੁੱਟਦੀ ਆ, ਉਦਾਂ ਨਹੀਂ ਟੁੱਟਦੀ, ਪਾਣੀ ਥੋੜਾ ਟੁੱਟਣਾ ਇਹਨਾਂ।
ਅੱਛਾ। ਹਾਂ।
ਤੇ ਜੇ ਬਾਈ ਚਾਂਸ ਟੁੱਟ ਜੇ ਵਿੱਚ ਤੇ ਫੇਰ
ਟੁੱਟ ਜੇ ਫੇਰ ਵੀ ਕੋਈ ਗੱਲ ਨਹੀਂ, ਤਾਰੂ
ਨਹੀਂ ਟੁੱਟਦੀ ਨਹੀਂ।
ਦਰਿਆ ਦੇ ਵਿੱਚ ਤਾਰੀ।
ਉਹ ਤੇ ਫਿਰ ਤਾਰੂ ਤਰ।
ਜਿਹੜਾ ਬੰਦਾ ਤਾਰੂਗਾ ਨਾ ਫੇਰ ਵੀ ਨਿਕਲ ਜਾਂਦਾ।
ਹਾਂ। ਪਰ ਟੁੱਟਦੀ ਨਹੀਂ ਇਦਾਂ, ਇਦਾਂ ਨਹੀਂ ਟੁੱਟਦੀ।
ਜੇ ਕਿਸੇ ਚੀਜ਼ 'ਚ ਵੱਜੇ ਫਿਰ ਟੁੱਟਦੀ ਆ।
ਤੇ ਇਹ ਕਿੰਨਾ ਚਿਰ ਆਪਣੇ ਤੁਸੀਂ ਵਾਹੀ ਹੋਣੀ ਆ, ਟੁੱਟੀ ਥੋੜੀ ਆ।
ਇਹ ਪੰਜਾਹ ਸਾਲ ਤੋਂ ਵੱਧ ਹੀ ਹੈ।
ਭੈਣ ਪੰਜਾਹ ਸਾਲ ਪੁਰਾਣੀ। ਬੱਲੇ ਬੱਲੇ ਬੱਲੇ।
ਇੱਕੋ ਇੱਕੋ ਹੀ ਚੱਲੀ ਜਾਂਦੀ ਇਹ।
ਨਹੀਂ, ਦੋ ਹੀ, ਇੱਕ ਇੱਕ ਤਾਂ ਸ਼ੀਸ਼ ਨਾਲ ਲੈ ਗਿਆ ਖਰਾੜਿਆਂ ਦਾ, ਉਹਨੂੰ ਨਹੀਂ ਦਿੱਤੀ ਉਹਨੇ।
ਹੁਣ ਤੇ ਏਡੀਆਂ ਵੱਡੀਆਂ ਅੱਲਾਂ ਲੱਗਦੀਆਂ ਨਹੀਂ ਹੈਗੀਆਂ।
ਐ ਲੱਗਦੀ, ਮੈਂ ਕਹਿੰਦਾ ਇਹਦੀ ਲੱਗਦੀ ਹੀ ਨਹੀਂ, ਜੋੜਾ ਪਕਾਇਆ ਸੀ ਮੈਂ।
ਦੇਖ ਲਾ ਹੈਂ, ਪੁਰਾਣੀਆਂ ਚੀਜ਼ਾਂ ਨੂੰ ਦੇ ਲਾ। ਅੱਛਾ, ਇਦਾਂ ਪਾ ਕੇ ਲੱਕ ਰਾਹੀਂ
ਤੇ ਦਰਿਆ
ਤੇ ਫੇਰ ਭਾਵੇਂ ਤੂੰ
ਤੇ ਇਹਦੇ ਨਾਲ ਤਾਰੀ ਤਰਨੀ ਹੈ।
ਦਰਿਆ 'ਚ ਜਾਂਦਾ।
ਦੋ ਮੀਲ ਲੰਘ ਜਾ, ਚਾਰ ਮੀਲ ਲੰਘ ਜਾ, ਇਹਨੇ ਡੁੱਬਣ ਨਹੀਂ ਦੇਣਾ ਤੈਨੂੰ।
ਕਿਆ ਬਾਤ। ਆ ਪੁਰਾਣੀਆਂ ਚੀਜ਼ਾਂ ਕਿਤੇ ਲੱਭਦੀਆਂ ਤਾਂ ਆਇਆ ਜਿਹੜੀਆਂ ਹੈ।
ਭੈਣ ਦੇ ਡੁੱਬਣ ਥੋੜਾ ਦੇਣਾ ਇਹਨੂੰ।
ਹਾਂ ਯਾਰ।
ਤੇ ਦਰਿਆ ਏਡਾ ਵੱਡਾ ਹੁੰਦਾ ਸੀ ਉਹ, ਹੁਣ ਤੇ ਹੈ ਹੀ ਨੀ ਕੱਖ ਵੀ ਉਹ।
ਹਾਂ, ਹੁਣ ਤਾਂ ਕੱਖ ਵੀ ਹੈ ਨੀ ਗਾ।
ਹੂੰ ਹੂੰ।
ਜੇ ਤਾਂ ਭੈਣ ਦੇ ਹੱਲ ਹੋਏ ਤਾਂ ਫੇਰ
ਆਹ ਤਾਇਆ ਬਹੁਤ ਵਧੀਆ ਚੀਜ਼ ਦਿਖਾਈ ਹੈ, ਤੇਰੀ ਚੀਜ਼ ਹੁਣ ਅੱਗੇ ਪਹੁੰਚੇਗੀ ਦੁਨੀਆ 'ਚ, ਜਾ ਤੈਨੂੰ ਕਹਿਤਾ ਹੀ।
ਇਹ ਹਲ ਜਿਹੜੀ ਹੈ ਨਾ, ਭਾਵੇਂ ਤੂੰ ਚੜਿਆ ਜਿੱਧਰ ਮਰਜ਼ੀ ਚੱਲਦਾ, ਦਰਿਆ 'ਚ ਪਿਆ ਨਾ ਤੈਨੂੰ ਡੁੱਬਣ ਡੁੱਬਣ ਨਹੀਂ, ਤੈਨੂੰ ਥੱਲੇ ਨਹੀਂ ਜਾਣ ਦੇਣਾ।
ਹਾਂ। ਡੁੱਬੂਗਾ ਨਹੀਂ ਤੂੰ ਹੈਂ?
ਤੂੰ ਏਦਾਂ ਕਰੀਏ ਕਿਤੇ ਪਾਣੀ ਖਾਈ ਟਰਾਈ ਮਾਰੀਏ ਦੀ ਕੀ ਢਿੱਡ ਥੱਲੇ ਆਇਆ ਨਹੀਂ ਜਿਹੜੇ।
ਅੱਛਾ। ਅੱਛਾ, ਬੰਦਾ ਇਹਦਾ ਭੇਤੀ ਆ, ਇਹਨੂੰ ਇਦਾਂ ਫੜ ਲੈਣਾ ਘੁੱਟ ਕੇ।
ਫੜਨਾ ਤੇ ਹਨੀ ਇਹਨੂੰ।
ਹਾਂ।
ਜਿਹੜਾ ਜਿਹਨੇ ਨਹੀਂ ਤਾਰੀ ਉਹ ਅਸੀਂ ਤੇ ਫੜਦੇ ਨਹੀਂ।
ਅੱਛਾ।
ਅਸੀਂ ਲੱਤਾਂ ਦੇ ਹਿਸਾਬ ਆਹ ਜਿਹੜੀ ਗਰਮੜੀਆਂ ਇਹੋ ਦੱਸਦੀਆਂ ਹੁੰਦੀਆਂ।
ਹਾਂ।
ਜੇ ਇੱਧਰ ਨੂੰ ਆਉਂਦੇ ਆਹ ਲੱਤ ਥੋੜੀ ਸਾਂਹ ਕਰ ਲੈਣੀ।
ਅੱਛਾ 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 ਵੀ ਮਤਲਬ ਬੈਲੈਂਸ ਜਿਹਾ ਰਵੇ।
ਦੇਖੋ ਗੱਭੇ ਰ- ਜਿਹੜੀ ਢਿੱਡ ਥੱਲੇ ਗੱਭੇ ਰਹੇ, ਏਦਾਂ ਏਦਾਂ ਥੋੜੀ ਜਿਹੀ ਰਹੇ, ਏਦਾਂ ਢਿੱਡ ਦੇ ਤੇ ਭੈਣ ਚੋ ਜਾ ਜਿੱਧਰ ਨੂੰ ਮਰਜ਼ੀ ਜਾ, ਤੈਨੂੰ ਡੁੱਬਣ ਨਾ ਦੇਈਏ।
ਕਿਆ। ਕਿੱਡੀ ਪੁਰਾਣੀ ਚੀਜ਼ ਰੱਖੀ ਤਾਏ ਨੇ, ਦੇਖ ਲੈ ਹੈਂ।
ਆਹ ਰੱਖੀ ਆ ਨਿਸ਼ਾਨੀ।
ਇਹ ਲੱਭਦੀਆਂ ਕਿਤੇ ਚੀਜ਼ਾਂ?
ਰਾਜੇ ਨੇ ਰੱਖੀ ਆ। ਰਾਜੇ ਕੋਲ ਲਿਆ, ਰਾਜਾ ਕਹਿੰਦਾ ਤਾਂ ਪਾਪਾ ਦੀ ਨਿਸ਼ਾਨੀ ਰੱਖੀ ਮੈਂ।
ਅੱਛਾ, ਇਹ ਰਾਜੇ ਨੇ ਰੱਖੀ ਆ?
ਰਾਜਾ ਕਹਿੰਦਾ ਤਾਂ।
ਅੱਛਾ, ਇਹ ਸਾਂਭ ਕੇ ਰੱਖੀ ਉਹਨੇ।
ਉਹਨੇ ਸਾਂਭ ਕੇ ਰੱਖੀ ਆ।
ਕਿਆ ਬਾਤ ਆ ਯਾਰ ਤਾਇਆ, ਆਹ ਨਜ਼ਾਰਾ ਬੰਤਾ ਦਿਖਾ ਕੇ ਨਾ।